ਉਹ ਛੱਡ ਕੇ ਉੱਥੇ ਵਗ ਜਾ, ਮੂੰਹ ਮੰਗੀ ਮੌਤ ਨਹੀਂ ਮਿਲਦੀ।
ਤੇ ਫਿਰ ਇੱਧਰ ਕਰ ਲਾ, ਇਹ ਇਹਨੂੰ ਕਰ ਲਾ।
ਤੇ ਫਿਰ ਉਹ ਕਿਉਂ ਲਿਖਿਆ?
ਉਹ ਤਾਂ ਫਿਰ ਆਪਾਂ ਘਟਾਇਆ ਨਾ, ਰੇਟ ਤਾਂ ਘਟਾਉਣਾ ਹੀ ਸੀ।
ਖਤਮ,
ਤੂੰ ਐ ਦੱਸ ਕਿੰਨਾ
ਤਿੰਨ ਲੱਖ ਦੇ ਦਸ ਹਜ਼ਾਰ ਦੇ ਦੇਣਾ last.
bye bye, tata, good bye, ਗਿਆ।
ਕਿਆ ਬਾਤ ਆ, ਪੰਜਾਹ crore ਦੇ ਕਰਕੇ ਦਿਖਾਵਾਂ। ਜ਼ਬਾਨ ਜਿਹਦੇ ਕੋਲ ਜ਼ਬਾਨ ਆ, ਉਹਨੂੰ ਸੌ ਦੋਸਤ ਨਹੀਂ ਕੁਛ ਕਰਦਾ। ਉਹ ਬੜਾ ਆਈ ਦੀ ਲੋੜ ਹੀ ਨਹੀਂ।
ਵੀਰੇ ਅਸੀਂ ਫੇਰ ਆਖੇਂਗਾ ਦੁਨੀਆ ਵੇਂਦੀ ਆ, ਭੁੱਕੜ ਵੱਧ ਖਾਦਾ।
ਮੈਂ ਤਾਂ ਰੋਜ਼ ਹੀ ਖਾਣਾ ਵਾ।
ਹਾਂ ਹਾਂ, ਇਹ ਦੋ ਲੱਖ ਤੀਹ ਹਜ਼ਾਰ ਦਾ
ਕਿੰਨੇ ਦਾ? ਦੋ ਨਾ ਕਹਿ
ਪਿਛਲੀ ਵਾਰ
ਤਾਂ ਖੁੱਲੀ, ਆਪਾਂ ਕਿਹੜਾ ਬਦਲਣਾ ਗਾ, ਉਹੀ ਗੱਲ ਰਹਿਣੀ।
ਦਾ ਦੇ
ਜਿਹੜਾ ਪਿਛਲਾ ਰੇਟ ਲਿਖਿਆ ਸੀ ਉਹੀ ਸੀ।
ਉਹੀ ਰੇਟ ਇਹੀ ਹੈ, ਰੇਟ ਵੀ ਉਹੀ ਹੈ।
ਦੱਸ।
ਪਿਛਲੀ ਵਾਰ ਆਪਾਂ ਲੱਖ ਡਾਤਾ ਸੀ ਸਿੱਧਾ।
ਅੱਜ ਸਵਾ ਡਾਵਾਂਗੇ ਯਾਰ, ਪੂਰੇ ਸੱਤ ਲੱਖ ਦਾ ਰੇਟਰ ਦੇਵਾਂਗੇ।
ਲਓ ਮਿੱਤਰੋ,
ਲੈ ਜਾਓ ਜਿਹਨੇ ਲੈ ਜਾਣਾ, ਬਠਿੰਡਾ ਨੰਬਰ ਹੈ। ਪੰਜ ਲੱਖ ਤੇ ਨੱਬੇ ਹਜ਼ਾਰ ਦਾ।
ਕੱਪੜੇ ਲਾ ਲਏ ਅਗਲੇ।
ਕਿਉਂ? ਨਵਾਂ ਟਰੈਕਟਰ ਹੈ, ਕੱਪੜੇ ਲੋਕ ਸਵਾ ਛੇ ਲੱਖ ਦਾ ਵੇਚਦੇ ਆ ਸ਼ਰਮਾ।
ਨਹੀਂ ਫਿਰ ਸਹੀ
ਨਹੀਂ ਜਮਾ ਜਾਇਜ਼ ਇਹਦਾ ਰੇਟ ਬਾਜ
ਪੌਣੀ ਫਿਰ ਕਿੰਨਾ ਗਿਆ?
ਪੰਜ ਪਚਾਨਵੇਂ।
ਖਤਮ,
ਅੱਸੀ ਹਜ਼ਾਰ ਦਾ ਟਰੈਕਟਰ ਕਿੱਧਰ ਗਿਆ ਕੈਮਰਾ? ਅੱਸੀ ਹਜ਼ਾਰ ਦਾ ਟਰੈਕਟਰ ਲੈ ਗਏ।
bye bye, tata, good bye,
ਮੈਂ ਰੇਟ ਬਾਹਲਾ
ਮੈਂ
ਗਿਆ।
ਲੀੜੇ ਲਾ ਲਾ ਹੁਣ ਮੈਂ ਤੇ ਮੇਰੇ ਹੁਣ ਫਿਰ ਕਿੰਨੇ ਦਾ ਹੈ?
ਲਾ ਦੂੰਗਾ, ਤਿਆਰ ਰਹਿਣਾ ਮੈਂ। ਆ ਤੂੰ ਕਰ ਦੇ ਕਿੰਨਾ ਮਰਜ਼ੀ ਕਰ।
ਨਹੀਂ ਮੈਂ ਨਹੀਂ, ਮੈਂ ਤਾਂ ਬਾਅਦ ਚ ਕਰੂੰ।
ਮੈਂ ਤੈਨੂੰ ਅਸਲੀ ਦੱਸਾਂ,
ਹੂੰ
ਆਪਾਂ ਤਿੰਨ ਲੱਖ ਦੇ ਕਰੀਬ, ਤਿੰਨ ਲੱਖ ਦੇ ਕਰੀਬ।
ਹੈ ਭੈੜਾ ਬਈ, ਵਿਗੜਿਆ ਬੰਦਾ ਹੈ।
ਨਹੀਂ, ਆ ਇੱਕ ਅੱਸੀ ਦਿਖਾਵਾਂ।
ਮੈਂ ਤਾਂ ਥੱਲੇ ਹੁਣ ਤੈਨੂੰ ਤਾਂ ਦੋ ਚ ਆ, ਦੋ ਵਾਲੀ ਸੀਰੀਜ਼ ਚ ਆ ਹੁਣ।
ਦੋ ਨੜਿਨਵੇਂ ਦੇ ਦਿਆਂਗੇ।
ਕੁਛ ਵਿੱਚ ਨਹੀਂ ਕੱਟਣਾ, ਕੁਛ ਵਿੱਚ ਨਹੀਂ ਕੱਢਦਾ, ਕੋਈ ਲੋਨ ਨਹੀਂ ਕਰਾ ਕੇ ਦਿੰਦਾ, ਐਨਓਸੀ ਦੇਊ ਕੱਲੀ।
ਹਾਂ ਹਾਂ ਠੀਕ ਹੈ।
ਹੁਣ ਆ ਜਾ ਪਤਾ ਅਸੀਂ ਦਿਖਾ ਕੇ
ਹੋਰ
ਵੀਡੀਓ ਬਣਾਉਂਦਾ ਸਵਾਲ ਕਿ ਸ਼ਰਮਾ ਤਾਂ ਹੁੰਦਾ ਕੀ ਫਾਇਦਾ?
ਦੋ ਲੱਖ ਦਾ ਦੇਵਾਂਗੇ ਦੋਸਤੋ, ਸ਼ਰਮਾ ਜੀ ਜੋ ਮਰਜ਼ੀ ਕਹਿ ਲਓ।
ਪਚਾਨਵੇਂ ਹਜ਼ਾਰ ਦਾ
ਆ ਜਾ।
ਲੈ, ਆਪਾਂ ਖੜੇ ਹਾਂ ਬੁੱਧਵਾਰ ਦੀ ਟਰੈਕਟਰ ਮੰਡੀ ਦੇ ਵਿੱਚ, ਜਿਹੜੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਲੱਗਦੀ ਹੈ ਤਲਵੰਡੀ ਸਾਬੋ। ਤੇ ਤਲਵੰਡੀ ਸਾਬੋ ਦੇ ਵਿੱਚ ਦੋ ਇਨਸਾਨ ਪ੍ਰੋਪਰ ਵੀਡੀਓ ਬਣਾਉਂਦੇ ਨੇ, ਇੱਕ ਤਾਂ ਬਾਈ ਕੁਲਵੀਰ ਜੀ ਸਾਡੇ ਨਾਲ ਨੇ, ਇੱਕ ਸ਼ਰਮਾ ਜੀ। ਦੋਨਾਂ ਅ, ਭਰਾਵਾਂ ਦੀਆਂ ਵੀਡੀਓ ਵੱਧ ਤੋਂ ਵੱਧ ਆਪਣੇ ਪੇਜ ਤੇ ਆਉਂਦੀਆਂ ਨੇ। ਤੇ ਆ ਸਾਡੇ ਨਾਲ ਬਾਈ ਜੀ ਨੇ ਕਿਹੜੇ ਕਿਹੜੇ ਟਰੈਕਟਰ ਦੇਣੇ ਆ ਤੇ ਕਿਹੜੇ ਕਿਹੜੇ ਮਾਡਲ ਨੇ ਤੇ ਬਾਕੀ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਅੱਜ ਆਪਾਂ ਬਾਈ ਜੀ ਨਾਲ ਕਰਨੀਆਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡੇ GS motor Talwandi Sabo channel ਦਾ, ਵੀ ਜਿਹੜਾ ਤੁਸੀਂ ਮਿਹਨਤ ਬਹੁਤ ਕਰਦੇ ਹੋ।
ਧੰਨਵਾਦ। ਹਾਂ, ਮਿਹਨਤ ਤਾਂ ਫਿਰ ਹਰੇਕ ਕੰਮ 'ਚ।
ਤੁਹਾਡੀ ਮਿਹਨਤ ਦਾ ਸਦਕਾ ਅਹ, ਪੰਜਾਬ ਦੀ ਵਰਲਡ ਲੈਵਲ ਤੇ ਆਪਣੀਆਂ ਜਿਹੜੀਆਂ ਟਰੈਕਟਰ ਮੰਡੀਆਂ ਪਹੁੰਚ ਗਈਆਂ।
ਹਾਂਜੀ
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਪੰਜਾਬ ਤੋਂ ਬਾਹਰ, ਇੰਡੀਆ ਤੋਂ ਬਾਹਰ ਜਿਹੜੇ ਬੈਠੇ ਸਾਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੁਹਾਨੂੰ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਵੀਰੇ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਗੁਰਮੀਤ।
ਹਾਂਜੀ।
ਹਾਂਜੀ
ਤੇ ਇੱਕ ਅੱਜ ਤਾਂ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਥੋੜੀ ਗੱਲ ਕਰ ਲਈਏ ਘੋੜੀਆਂ ਦੇ ਮੇਲੇ ਬਾਰੇ।
ਹਾਂ ਬਾਈ।
ਤੇ ਘੋੜੀਆਂ ਦਾ ਮੇਲਾ ਸੀ ਚਾਰ ਤਰੀਕ ਤੋਂ ਸਟਾਰਟ ਹੈ, ਅੱਜ ਹੈਗੇ ਜੀ ਪੰਜ ਫਰਵਰੀ। ਤੇ ਕਿਵੇਂ ਲੱਗ ਰਿਹਾ ਤੁਹਾਨੂੰ, ਕਿੰਨਾ ਕੁ ਰਸ਼ ਹੈ ਤੇ ਕਿੰਨੇ ਕੁ ਲੋਕ ਆਉਣਗੇ?
ਬਹੁਤ ਵਧੀਆ ਉਪਰਾਲਾ ਹੈ ਦਸ਼ਮੇਸ਼ ਜਿਹੜੀ ਆਪਣੀ ਕਮੇਟੀ ਹੈ ਹਾਰਸ ਸੇਵਾ ਸੋਸਾਇਟੀ।
ਹਾਂਜੀ,
ਮੈਂ ਤਾਂ ਅੱਗੇ ਪਹਿਲਾਂ ਗਿਆ ਸੀਗਾ ਘੋੜਾ ਮੇਲੇ 'ਚ, ਦੇਖ ਕੇ ਆਇਆ ਗੁਰਮੀਤ, ਬਹੁਤ ਵਧੀਆ ਉਪਰਾਲਾ, ਬਹੁਤ ਸੋਹਣਾ ਉਪਰਾਲਾ, ਕੋਈ ਪ੍ਰਬੰਧਾਂ ਦੇ ਵਿੱਚ ਕਮੀ ਨਹੀਂ ਹੈਗੀ।
ਸੇਫਟੀ ਨੂੰ ਲੈ ਕੇ ਜ਼ਿਆਦਾ ਰੱਖਿਆ ਗਿਆ ਹਨਾ ਇਸ ਵਾਰ?
ਪੂਰਾ ਪੂਰਾ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਗਿਆ। ਇੱਕ ਪਰਿਵਾਰ ਚਲਾਉਣਾ ਹੋਵੇ ਨਾ, ਉਹਦਾ ਅਸਰ ਪੈ ਜਾਂਦਾ, ਤੇ ਇਹ ਤਾਂ ਕਿੰਨਾ ਕੁਛ ਹੈਗਾ ਇੱਥੇ, ਤੇ ਹਰ ਇੱਕ ਚੀਜ਼ ਮੈਨੇਜ ਕੀਤੀ ਹੈ, ਕੋਈ ਵੀ ਕਮੀ ਨਹੀਂ ਉਹਦੇ 'ਚ। ਤੇ ਬੇਨਤੀ ਹੈ ਭਰਾਵਾਂ ਨੂੰ ਵੀ ਜਿਹੜੇ ਇਕੱਲੇ ਘਰੇ ਬੈਠ ਕੇ ਦੇਖਦੇ ਹੋ, ਬੇਸ਼ੱਕ ਇੱਕ ਵਾਰੀ ਜ਼ਰੂਰ ਕਰੋ ਕਿ ਹਫਤਾ ਚੱਲਣਾ ਇਹ ਮੇਲਾ, ਹਫਤਾ ਚੱਲਣਾ ਗੁਰਮੀਤ ਮੇਲਾ, ਤੇ ਬਹੁਤ ਵਧੀਆ।
ਹਫ਼ਤਾ ਚੱਲਣਾ ਸਹੀ
ਉਹਦੇ 'ਚ ਇਕੱਲਾ ਘੋੜੇ ਨਹੀਂ ਹੈਗੇ, ਛੋਟੇ ਜਾਨਵਰ ਜਿਵੇਂ ਕੁੱਤੇ ਹੈਗੇ, ਬਿੱਲੀਆਂ, ਸਾਰਾ ਕੁਝ ਹੀ ਆ ਜਾਂਦਾ।
ਠੀਕ ਹੈ ਜੀ।
ਤੇ ਇੱਧਰ ਬਾਈ ਇੱਕ
ਪਹਿਲਾਂ ਮੈਂ ਦੋ ਬੰਦਾ ਨਾਲ ਲਿਆ, ਇੱਕ ਤਾਂ ਕੁਲਵੀਰ ਬਾਈ ਤੇ ਇੱਕ ਸ਼ਰਮਾ ਨਾਲ ਹੀ ਆ ਗਿਆ।
ਆ ਰਹੇ ਸ਼ਰਮਾ ਜੀ,
ਬਿੱਲੀ ਲੈਣੀ ਹੈ ਦਵਾ
ਬਿੱਲੀ ਮਿਲਦੀ ਹੈ, ਮੈਂ ਵੇਖ ਕੇ ਆਇਆ, ਹੈਗੀ ਆ ਘਰ ਚ ਹੀ।
ਬਿੱਲੀ ਤੁਹਾਡੇ ਕੰਮ ਕੀ ਹੈਗੀ?
ਹੋਰ ਸ਼ਰਮਾ ਜੀ ਕੀ ਹਾਲ ਹੈ ਯਾਰ? ਐ ਨਾ ਕਰ, ਲਾਈਵ ਚੱਲੀ ਜਾਂਦਾ।
ਚੱਲੀ ਆਵੇ ਯਾਰ, ਜ- ਜਦੋਂ ਵੱਡੇ ਥਾਂ ਤਾਂ ਇੱਥੇ ਹੀ ਹੈ ਭਾਵੇਂ ਲੈ ਬਾਬਾ।
ਨਹੀਂ ਨਹੀਂ ਨਹੀਂ। ਹੋਰ ਸ਼ਰਮਾ ਜੀ ਠੀਕ ਠਾਕ ਹੋ?
ਬਾਈ ਸੱਚੀ
ਸਤਿ ਸ਼੍ਰੀ ਅਕਾਲ।
ਅੱਜ ਮੈਚ ਪਵਾ ਦਿੰਦੇ ਆ।
ਘੋੜੇ ਦੇ ਘੋੜਿਆਂ ਦੇ ਮੇਲੇ ਬਾਰੇ ਭਰਾਵਾਂ ਨੂੰ ਦੱਸ।
ਮੈਂ ਦੱਸਤਾ, ਮੈਂ ਕਰਿਆ ਲਾਈਵ ਵੀ ਕਰਿਆ ਦਾ।
ਅੱਛਾ, ਜ਼ਰੂਰ ਦਰਸ਼ਨ ਦਿਓ
ਹੂੰ, ਜ਼ਰੂਰ ਵੀਰੇ, ਇੱਕ ਵਾਰੀ ਜ਼ਰੂਰ ਪਹੁੰਚੋ। ਤੁਸੀਂ ਪਹੁੰਚਣਾ ਹੈਗਾ, ਜੇ ਤੁਸੀਂ ਪਹੁੰਚੋਗੇ ਤਾਂ ਫੇਰ ਹੀ ਕਮੇਟੀ ਦੀ ਹੌਸਲਾ ਅਫਜ਼ਾਈ ਹੋਊਗੀ।
ਯਾਰ।
ਆਉਣ ਵਾਲੇ ਸਰ ਮੈਂ ਇੱਕ ਮਿੰਟ ਵੀ ਹੋ ਸਕਦਾ ਆਉਣ ਵਾਲੇ ਵੀ ਦੋ ਤਿੰਨ ਦੋ ਤਿੰਨ ਮੇਲਿਆਂ 'ਚ ਇਹ ਮੇਲਾ ਮੁਕਤਸਰ ਨੂੰ ਪਿੱਛੇ ਛੱਡ ਦੂਗਾ।
ਹਾਂ
ਕਾਰਨ ਕੀ ਹੈ ਇਹਦੇ 'ਚ? ਇੱਕ ਤਾਂ ਤੀਹ ਕਿੱਲੇ ਜ਼ਮੀਨ ਇਹਨਾਂ ਨੇ ਲਈ ਹੋਈ ਹੈ ਠੇਕੇ ਤੇ, ਤੇ ਅੱਜ ਦਾ ਦਿਨ ਮੰਡੀ ਹੈ ਤੇ ਮੁੜ ਕੇ ਤੀਹ ਕਿੱਲੇ ਟਰੈਕਟਰਾਂ ਵਾਲੀ ਮੰਡੀ।
ਇਹ
ਯਾਰ ਮੈਂ
ਆਹ ਸਾਰੀ ਜਗ੍ਹਾ ਜੂਝ ਇੱਥੇ, ਆਹ ਜਗ੍ਹਾ ਤੇ ਜਿੱਥੇ ਖੜੇ ਲੰਗਰ ਲੱਗਣਾ ਇੱਥੇ।
ਮੈਂ ਤਾਂ ਇੱਕ ਗੱਲ ਦੱਸਦਾ, ਠੀਕ ਹੈ, ਜਿੱਥੋਂ ਗੁੱਸਾ ਨਾ ਕਰੇ ਬਾਈ, ਇੱਥੇ ਮੇਲੇ ਦੇ ਵਿੱਚ ਨਾ ਆਪਦੇ ਬੱਚਿਆਂ ਨੂੰ ਲੈ ਕੇ,
ਹਾਂ ਬਈ, ਹਾਂ,
ਤੁਹਾਡਾ ਮੁੰਡਾ ਦਸ ਪੰਦਰਾਂ ਸਾਲ ਦਾ, ਵੀਹ ਸਾਲ ਦਾ, ਦਸ ਸਾਲਾਂ ਦਾ, ਉਹਨਾਂ ਨੂੰ ਲੈ ਕੇ ਆਓ ਤੇ ਦਿਖਾਓ। ਜੇ ਸੌ ਬੰਦਾ ਆਊ, ਉਹਦੇ ਵਿੱਚੋਂ ਵੀਹ ਬੰਦੇ ਵੀ ਇਹ ਚੀਜ਼ ਦਾ ਸ਼ੌਂਕ ਪੈ ਗਿਆ ਨਾ, ਵੀਹ ਬੰਦੇ ਗਲਤ ਕੰਮਾਂ ਤੋਂ, ਨਸ਼ੇ ਪੱਤੇ ਤੋਂ ਬਚ ਗਏ।
ਇਹ ਕੱਲਾ ਇਹ ਮਾੜਾ ਸ਼ੌਂਕ ਨਹੀਂ, ਬਹੁਤ ਚੰਗਾ ਸ਼ੌਂਕ ਹੈ।
ਮੈਂ ਉਹੀ ਗੱਲ ਕਰਦਾ ਬਿਜ਼ਨਸ ਬਿਜ਼ਨਸ
ਤੇ ਸਰ ਮੈਂ ਧੰਨਵਾਦ ਹੈਗਾ ਕਮੇਟੀ ਦਾ ਸਭ ਤੋਂ ਵੱਧ। ਮੈਂ ਤਾਂ ਹਜੇ ਮੰਨ ਲਓ ਵੀ ਜਾਣਦਾ ਨਹੀਂ ਇਹ ਸਭ ਤੋਂ ਮੇਨ ਪ੍ਰਧਾਨ ਚੱਠਾ ਸਾਹਿਬ ਹਨ।
ਨਹੀਂ, ਸਾਰੇ ਮੇਨ ਨੇ।
ਨਹੀਂ, ਮੰਨ ਲਓ ਵੀ ਉਹਨਾਂ ਦਾ ਥੋੜਾ ਜਿਹਾ ਯੋਗਦਾਨ, ਮੈਂ ਤਾਂ ਕਹਿੰਦਾ ਬਹੁਤ ਬਹੁਤ ਹੀ ਜ਼ਿਆਦਾ ਧੰਨਵਾਦ ਆ ਜਿਹੜਾ।
ਚੱਠਾ ਸਾਹਿਬ ਤਾਂ ਖੁਦ ਹੀ ਕਹਿੰਦੇ ਨੇ ਵੀ ਸਾਡੀ ਸਾਰੀ ਜਿਹੜੀ ਸੁਸਾਇਟੀ ਹੈ ਨਾ, ਬਰਾਬਰ ਕੰਮ ਕਰ।
ਇੱਕ ਮੈਨੂੰ ਹੋਰ ਪਤਾ ਲੱਗਿਆ ਗੁਰਮੀਤ ਉਹਦਾ, ਕਹਿੰਦੇ ਵੀ ਜਿਵੇਂ ਕਈ ਬੰਦਿਆਂ ਨੂੰ ਨਾ ਵੀਰਾਂ ਨੂੰ ਹੁੰਦੀ ਆ ਯਾਰ ਰਹਿਣ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਆ, ਕਹਿੰਦੇ ਇਹਨਾਂ ਨੇ ਇਹ ਵੀ ਇਹ ਕੀਤਾ ਹੈਗਾ ਵੀ ਜਿੰਨੇ ਕਮੇਟੀ ਦੇ ਮੈਂਬਰ ਹੈ, ਕਹਿੰਦੇ ਵੀ ਇੱਕ ਜਾਣੇ ਨੂੰ ਪੰਜ ਬੰਦੇ ਲਾਏ ਆ, ਵੀ ਜੇ ਕੋਈ ਬੰਦਾ ਰਾਤ ਨੂੰ ਇੱਥੇ ਰਹਿ ਨਹੀਂ ਸਕਦਾਗਾ ਤੇ ਇੱਕ ਬੰਦਾ ਇੱਕ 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 ਬੰਦਾ।
ਹਾਂਜੀ,
ਬੋਲਾ ਗੱਲ।
ਜਿੰਨੇ ਦਿਨ ਮੇਲਾ ਚੱਲੂਗਾ, ਪੰਜ ਆ ਜਾਓ, ਦਸ ਆ ਜਾਓ, ਜਿੰਨੇ ਮਰਜ਼ੀ ਆ ਜਾਓ, ਯਾਰਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ।
ਖੁੱਲਾ। ਲਓ ਵੀ ਦੋਸਤੋ,
ਰੋਟੀ ਪਾਣੀ ਦੀ ਟੈਨਸ਼ਨ ਨਾ ਲਿਓ, ਚਾਹ ਪਾਣੀ ਦੀ ਟੈਨਸ਼ਨ ਨਾ ਲਿਓ, ਠੀਕ ਹੈ ਗੱਲ? ਜੇ ਕਿਸੇ ਨੇ ਭਾਈ ਮੂੰਹ ਕੋੜਾ ਕਰਨਾ, ਉਹਦੀ ਵੀ ਟੈਨਸ਼ਨ ਨਾ ਲਿਓ।
ਨਹੀਂ ਸ਼ਰਮਾ ਭਰਾਵਾ, ਗੱਲ ਇਹ ਆ, ਹੁਣ ਤੇਰੀ ਵੀਡੀਓ 'ਚ ਮੈਨੂੰ ਕਹਿਣਗੇ ਵੀ ਸ਼ਰਮਾ ਨੇ ਕਹਿੰਦੇ ਤੂੰ ਨਹੀਂ ਕਿਹਾ। ਦੋਸਤੋ, ਮੇਰਾ ਘਰ ਇੱਥੋਂ ਪੰਜਾਹ ਕਿਲੋਮੀਟਰ ਦੂਰ, ਇਹ ਗੱਲ ਮੈਂ ਨਹੀਂ ਕਰ ਸਕਦਾ। ਨਹੀਂ ਸਾਡੇ ਵੀ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲੇ ਆ।
ਨਹੀਂ ਨਹੀਂ, ਇੱਕ ਮੈਂ ਤੈਨੂੰ ਗੱਲ ਦੱਸਾਂ ਬਾਈ, ਮੈਂ ਅੱਜ ਤੇਰੇ ਨਾਲ ਸਾਂਝੀ ਸਾਂਝੀ ਕਰਨਾ ਚਾਹੁੰਦਾ ਬਾਈ ਮੈਂ ਇੱਕ ਦਿਨ ਹਰਿਆਣੇ ਤੋਂ ਟਰੈਕਟਰ ਲਈ ਆਉਂਦਾ ਸੀ, ਮੈਂ ਉੱਥੇ ਖੜੇ ਨੇ ਵੀਡੀਓ ਬਣਾਤੀ।
ਆਈ ਇਧਰਲੀ ਸਾਈਡ ਆਇਓ, ਆ ਇਧਰ ਇਹ ਨਾਲ ਆਇਓ। ਮੈਂ
ਮੈਂ ਕਿਹਾ ਬਾਈ ਜੀ ਬੇਨਤੀ ਹੱਥ ਬੰਨ ਕੇ, ਮਾਘੀ ਦਾ ਮੇਲਾ ਆ ਗਿਆ, ਸ਼ਹੀਦੀ ਦਿਹਾੜਾ, ਮੈਂ ਮੇਲਾ ਕੀਤਾ। ਮੈਂ ਬਾਈ ਜੀ ਕਿਸੇ ਨੂੰ ਕੋਈ ਟੈਨਸ਼ਨ ਨਾ ਲਿਓ ਕਿ ਕੋਈ ਇੱਥੇ ਇਸ਼ਨਾਨ ਕਰਨਾ ਨਹਾਉਣ ਆਇਆ, ਯਾਰਾਂ ਦੇ ਘਰ ਖੁੱਲੇ ਆ, ਤੁਸੀਂ ਦਰਸ਼ਨ ਜ਼ਰੂਰ ਦਿਓ, ਇਹ ਇੰਨੀ ਕੁ ਸੇਵਾ ਕਰਨ ਦੇ ਮੈਨੂੰ ਮੌਕਾ ਦਿਓ, ਠੀਕ ਹੈ।
ਹਾਂ, ਜ਼ਰੂਰ ਦਿਓ।
ਬਾਈ ਦਾ ਫੋਨ ਆਇਆ ਮੇਰੇ ਕੋਲੇ, ਬੜਾ ਕੁਛ ਕੀਤਾ। ਬਾਈ ਤੈਨੂੰ ਪਤਾ ਨਹੀਂ ਇਹ ਸ਼ਹੀਦੀ ਦਿਹਾੜਾ, ਤੂੰ ਮੇਲਾ ਕਹਿਤਾ। ਉਨੱਤੀ ਸੌ ਮੈਂ ਪੋਸਟਰ ਲੱਗੇ ਦੇਖੇ ਆ, ਮੇਲੇ ਲਿਖੇ ਪਏ ਉੱਥੇ ਉਹਨਾਂ ਤੇ। ਸਾਡਾ ਕਸੂਰ ਕੀ ਹੈ ਬਾਈ?
ਓਏ ਇਹ ਸ਼ਰਮਾ, ਇਹ ਰਹਿਣ ਦੇ। ਮੈਨੂੰ ਅੱਜ ਇੱਕ ਕਮੈਂਟ ਆਇਆ ਬੰਦੇ ਦੀ ਆਈਡੀ, ਮੈਂ ਚੱਲ ਬੋਲ ਦਿੰਦਾ ਮੈਨੂੰ ਕਿ ਬਰਾੜ ਸਾਹਿਬ ਦੇ ਨਾਂ ਤੇ ਉਹਦੀ ਫੇਸਬੁੱਕ ਤੇ ਆਈਡੀ ਹੈ।
ਹਾਂ
ਕਹਿੰਦਾ ਯਾਰ ਇਹ ਹੈਗਾ ਠੱਗ ਹੈ ਤੇ ਇਹ ਮੁੜ ਕੇ ਕਾਗਜ਼ ਨਹੀਂ ਦਿੰਦਾ। ਉਹ ਮੈਨੂੰ ਜਿੱਥੋਂ ਦੀ ਖਿਆਲ ਆ, ਮੈਨੂੰ ਪੱਕਾ ਕਨਫਰਮ ਨਹੀਂ। ਉਹ ਬੰਦੇ ਦਾ ਪਤਾ ਕੀ ਸੀਗਾ? ਉਹ ਇੱਥੋਂ ਟਰੈਕਟਰ ਲੈ ਗਏ ਵੀਹ ਹਜ਼ਾਰ ਰੁਪਇਆ ਦੇ ਕੇ, ਵੀਹ ਹਜ਼ਾਰ ਰੁਪਇਆ ਐਨਓਸੀ ਦਾ ਰੋਕਣਾ ਕੀਤਾ ਸੀਗਾ। ਉਹ ਤਾਂ ਆਪਾਂ ਸਾਰੇ ਹੀ ਕਰਦੇ ਆ। ਮੁੜ ਕੇ ਬਾਈ ਪੇਮੈਂਟ ਉਦੋਂ ਦਿੱਤੀ ਮਹੀਨੇ ਬਾਅਦ, ਜਿੰਨੇ ਦਿਨਾਂ ਐਨਓਸੀ ਨਹੀਂ ਆਈ। ਕਰਦੇ ਆ ਬਹਿ ਕੇ ਉੱਥੇ ਕਮੈਂਟ, ਜ਼ਬਾਨ ਆਪਦੀ ਹੈ ਨਹੀਂ। ਅਸੀਂ ਵੀਹ ਹਜ਼ਾਰ ਚ ਟਰੈਕਟਰ ਦੇ ਦਿੰਦੇ, ਅਸੀਂ ਤਾਂ ਮਾੜੇ ਆ ਵੀਰੇ।
ਸਹੀ ਗੱਲ ਹੈ,
ਇਹੋ ਜਿਹੇ
ਨਾ ਇੱਕ ਉਹ ਵੀ ਦਾ ਜਿਹੜਾ ਮਾਨਸਾ ਕੰਨੀ ਪਰੀ ਉਹ ਦਿੱਤਾ ਸੀ ਇੰਡੋ ਫਾਰਮ ਦਾ, ਪੰਜ ਮਹੀਨੇ ਉਹਦੇ ਮਗਰ ਤੁਰੇ ਫਿਰੇ, ਫੋਨ ਹੀ ਚੱਕਣੋਂ ਹਟ ਕੇ ਪਤੰਦਰ।
ਪ੍ਰੀਤ ਕੀ ਕੀ ਕਰੀਏ ਵੀਰੇ, ਇਹ ਨਹੀਂ ਗੱਲਾਂ ਹੁੰਦੀਆਂ। ਵੀਰ ਬਣ ਕੇ ਨਾ ਮਰਿਆਦਾ ਰੱਖਿਆ ਕਰੋ ਸ਼ਬਦਾਂ ਦੀ, ਰਾਏ ਦਿਆ ਕਰੋ। ਬੈਡ ਕਮੈਂਟ ਨੂੰ ਅਸੀਂ ਗਲਤ ਨਹੀਂ ਮੰਨਦੇਗੇ, ਪਰ ਠੀਕ ਹੈ, ਜੇ ਇੱਕ ਬੰਦੇ ਦੇ ਕਹਿਣ ਨਾਲ ਬੰਦਾ ਕਦੇ ਮਾੜਾ ਨਹੀਂ ਹੁੰਦਾ ਹੁੰਦਾ। ਉਹ ਜਿਹੜੇ ਬੰਦੇ ਵਰਤਦੇ ਉਹਨਾਂ ਨੂੰ ਪਤਾ ਹੀ ਹੁੰਦਾ ਸ਼ਰਮੇ।
ਸਹੀ ਗੱਲ ਹੈ।
ਸਾਰੀ ਦੁਨੀਆ ਨੂੰ ਤਾਂ ਖੁਸ਼ ਨਹੀਂ ਕਰ ਸਕਦੇ। ਐਂ ਤਾਂ ਕਬੀਰ ਨੇ ਕਿਹਾ ਸੀ, ਕਹਿੰਦਾ ਯਾਰ ਗੱਲਾਂ ਬਾਹਲੀਆਂ ਕਰਦੇ, ਟਰੈਕਟਰ ਘੱਟ ਦਿਖਾਉਂਦੇ ਆ। ਚਲੋ ਮੈਂ ਕਿਹਾ ਬਈ ਆਪਾਂ ਸ਼ਾਰਟ ਸ਼ਾਰਟ ਚ ਟਰੈਕਟਰ ਦਿਖਾ ਦਿਆ ਕਰਾਂਗੇ ਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਯਾਰ ਵਧੀਆ ਜਾਣਕਾਰੀ ਹੈ, ਟਾਈਮ ਲਾ ਕੇ ਦੱਸਿਆ ਕਰੋ, ਕਹਿੰਦਾ ਉਹਦੇ ਨਾਲ ਵਧੀਆ ਪ੍ਰੋਪਰ ਪਤਾ ਲੱਗ ਜਾਂਦਾ ਹੈਗਾ ਜੀ।
ਨਹੀਂ, ਬਾਕੀ ਕਮੈਂਟਾਂ ਦੇ ਜਿਹੜੇ ਵੀਰ ਗਲਤ ਕਮੈਂਟ ਕਰਦਾ, ਰਿਪਲਾਈ ਦੇਣਾ ਵੀ ਜ਼ਰੂਰੀ ਹੈ ਨਾ।
ਹਾਂ, ਆਪਾਂ ਕਮੈਂਟ ਲੀਡ ਨਹੀਂ ਕੀਤਾ ਵਕੀਰ ਨੂੰ, ਮੈਂ ਮੈਂ ਇੱਥੇ ਵੀਰ ਨੂੰ ਬਕਾਇਦਾ ਰਿਪਲਾਈ ਦਿੱਤਾ ਸੀਗਾ।
ਇੱਕ ਮੈਨੂੰ ਗੱਲ ਦੱਸੋ ਬਾਈ, ਇੱਕ ਮਿੰਟ, ਤੇਰੀ ਗੱਲ ਵਿੱਚ ਮੈਨੂੰ ਇੱਕ ਗੱਲ ਦੱਸੋ ਬਾਈ, ਬੱਤੀ ਸਾਲ ਹੋ ਗਏ ਮੇਰੇ ਪਿਓ ਨੂੰ ਕੰਮ ਕਰਦੇ ਨੂੰ। ਪੂਰੀ ਗੱਲ ਸੁਣੀ ਕੁਲਵੀਰ, ਮੈਂ ਅੱਠ ਸਾਲਾਂ ਦਾ ਸੀ ਬਾਈ, ਬੱਚਾ ਬੱਚਾ ਜਾਣਦਾ ਬਾਈ ਸਾਨੂੰ ਕਿ ਵਪਾਰ ਕਰਦੇ ਆ।
ਹਾਂ ਬਾਈ,
ਮੰਡੀ ਦੇ ਤਾਂ ਸਾਰੇ ਜਾਣਦੇ ਆ ਲਗਭਗ ਬਾਈ, ਤੈਨੂੰ ਵੀ ਤੇ ਮੈਨੂੰ ਵੀ।
ਉਹ ਤਾਂ ਬਾਹਰ ਤੱਕ ਜਾਂਦੇ ਆ।
ਦੁਨੀਆ ਜਾਣਦੀ ਯਾਰ ਸ਼ਰਮਾ, ਮੰਡੀ ਨੂੰ ਕਿਉਂ ਰੋਣਾ ਫਿਰ?
ਤਲਵੰਡੀ ਤਾਂ ਇੱਕ ਮਿੰਟ ਤੂੰ, ਨਹੀਂ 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 ਮੰਡੀ 'ਚ ਹੀ ਗੱਲ ਕਰਦਾ ਮੈਂ, ਮੇਰੀ ਪੂਰੀ ਸੁਣ ਪਹਿਲਾਂ, ਮੈਂ ਕਿਹੜੇ ਲੈਵਲ ਤੇ ਆਉਣਾ ਚਾਹੁੰਦਾ।
ਆਖਿਆ ਗੱਲ ਵਿੱਚ ਕੱਢਦਾ।
ਤੁਸੀਂ ਤਲਵੰਡੀ ਆ ਜਾਓ, ਉੱਥੇ ਆ ਕੇ ਪੁੱਛੋ ਸ਼ਰਮਾ ਕੌਣ ਆ, ਕੁਲਵੀਰ ਕੌਣ ਆ। ਸ਼ਰਮਾ ਕੌਣ ਯਾਰ ਹੈ?
ਠੱਗ ਠੱਗ ਠੱਗ।
ਸ਼ਰਮਾ ਕੌਣ ਆ? ਸ਼ਰਮਾ ਤਾਂ ਹੈ ਨਹੀਂ ਕੋਈ। ਕੋਈ ਕੰਮ ਸੀ ਭਾਈ?
ਮੈਂ ਦੱਸ ਦਿੰਦਾ ਤੈਨੂੰ ਕੀ।
ਅੱਛਾ, ਖੜੇ ਜਾ, ਟਰੈਕਟਰ ਲੈਣਾ? ਹਾਂ ਬਾਈ, ਟਰੈਕਟਰ ਆਇਆ ਮੈਂ। ਨਹੀਂ, ਇਹ ਸ਼ਰਮੇ ਨੂੰ ਮਿਲਣਾ, ਸ਼ਰਮਾ ਤਾਂ ਕੋਈ ਹੈ ਨਹੀਂ। ਅੱਛਾ, ਉਹ ਉਹ ਭੁੱਕਰ ਜਿਹਾ ਹੁੰਦਾ ਜਿਹੜਾ, ਉਹ ਠੱਗ ਆ ਬਾਈ।
ਉਹ ਕੁੰਡੀ ਲਾਉਂਦਾ ਵੀਹ ਹਜ਼ਾਰ ਦੀ ਹਨਾ।
ਉਹ ਤਾਂ ਟੋਪੀ ਧਰ ਲੈਂਦਾ ਦਸ ਹਜ਼ਾਰ ਵੀਹ ਹਜ਼ਾਰ ਦੀ, ਤੇ ਮਾਰੋ ਹੱਥ ਤੇ ਹੱਥ ਜਿਹੜਾ ਮਾਰਦਾ। ਸ਼ਰਮੇ ਵਾਲਾ ਰੇਟ ਦੇ ਕੇ ਦਿਖਾਓ।
ਸ਼ਰਮਾ, ਉਹ ਰਹਿਣ ਦੇ, ਇੰਨਾ ਡੂੰਘਾ ਨਾ ਜਾਇਆ ਕਰ।
ਉੱਨੀ ਮਾਡਲ, ਉੱਨੀ ਮਾਡਲ ਹਾਲੈਂਡ ਵੇਚਤਾ ਪੰਜ ਲੱਖ ਉੱਨੀ ਹਜ਼ਾਰ ਦਾ, ਛੇ ਲੱਖ ਤੋਂ ਘੱਟ ਮਿਲ ਗਿਆ। ਨੀਵੇਂ ਥਾਂ ਬਿਠਾ ਦਿਓ ਕੋਈ।
ਹਾਲੈਂਡ ਛੱਤੀ ਤੀਹ ਪਚਵੰਜਾ ਐਚਪੀ, ਬਠਿੰਡਾ ਨੰਬਰ, ਨਵੇਂ ਟਾਇਰਾਂ 'ਚ ਟੌਪ ਮਾਡਲ, ਤਿੰਨ ਲੱਖ ਬਾਨਵੇਂ ਹਜ਼ਾਰ ਦਾ ਦਿੱਤਾ।
ਚਾਰ ਚਾਰ ਲੈ ਦੇਖੀ ਸਾਹਿਬ, ਚਾਰ ਲੱਖ ਪੰਜ ਹਜ਼ਾਰ ਦਾ ਮੈਂ ਵੇਚਿਆ।
ਅੱਜ ਦੀ ਵੀਡੀਓ ਨਹੀਂ ਪਾਈ ਸੀ, ਪਰ ਹੁਣ ਜਾਣ ਤੱਕ ਕਰਾਂਗੇ।
ਸਾਡੇ ਵਾਲੇ ਰੇਟ ਕਿਉਂ ਨਹੀਂ ਸਾਡਾ ਦੱਸਦੇ ਸਾਨੂੰ? ਕੰਜਰੀ ਕਹਿੰਦਾ ਸਾਰਾ
ਤਿੰਨ ਲੱਖ ਤੇ ਬਾਨਵੇਂ ਹਜ਼ਾਰ ਦਾ ਦਿੱਤਾ ਯਾਰ, ਮੈਂ ਮੈਂ ਗੱਲ ਕਰ ਵੀਡੀਓ ਨਹੀਂ ਪਾਈ ਉਹਦੀ।
ਪਤਾ ਮੈਨੂੰ, ਪਤਾ ਮੈਨੂੰ। ਠੀਕ ਹੈ ਗੱਲ ਭਾਈ, ਮੈਂ ਇੱਕ ਬੇਨਤੀ ਕਰਦਾ, ਬੇਨਤੀ ਕਰਦਾ, ਠੀਕ ਹੈ ਗੱਲ।
ਆਪ ਨੂੰ ਨਹੀਂ ਮਿਲਦਾ, ਦੇਣਾ ਪੈਂਦਾ।
ਮੇਰੇ ਕੋਲੇ ਪੰਜ ਚਾਰ ਟਰੈਕਟਰ ਆ, ਪੰਜ ਸੱਤ ਇਹਦੇ ਕੋਲੇ ਆ, ਠੀਕ ਹੈ ਗੱਲ। ਦੇਖਦਾ ਸਾਨੂੰ ਵਰਲਡ, ਠੀਕ ਹੈ ਗੱਲ, ਵਰਲਡ ਸਾਡੇ ਤੋਂ ਟਰੈਕਟਰ ਲੈਣ ਨੂੰ ਲੈਣ ਨੂੰ ਕਹਿੰਦਾ, ਅਸੀਂ ਉਹਨਾਂ ਨੂੰ ਕਿੱਥੋਂ ਦੇਵਾਂਗੇ? ਅਸੀਂ ਤਲਵੰਡੀ ਦਾ ਐਡਰੈਸ ਦਿੰਦੇ ਆ, ਮੰਡੀ ਦਾ।
ਮੰਡੀ ਦਾ ਦਿੰਦੇ।
ਹੁਣ ਭਾਈ ਸਾਰੇ ਟਰੈਕਟਰ ਸਾਡੇ ਪਸੰਦ ਆਉਂਦੇ ਨੇ। ਜੇ ਮੰਡੀ 'ਚ ਗਾਹਕ ਆਊਗਾ, ਕਿਸੇ ਭਰਾ ਦਾ ਤਾਂ ਟਰੈਕਟਰ ਲੈ ਕੇ ਜਾਊਗਾ।
ਉਹ ਗੱਲ ਸੁਣ ਸ਼ਰਮਾ,
ਠੀਕ ਹੈ ਗੱਲ ਬਾਈ ਜੀ, ਸੋਸ਼ਲ ਮੀਡੀਆ ਦੇ ਵਿੱਚ ਸਭ ਤੋਂ ਵੱ- ਵੱਡੀ ਤਾਕਤ ਆ। ਫੇਮਸ ਹੋਊਗੀ ਮੰਡੀ, ਕਿਸੇ ਭਰਾ ਦਾ ਟਰੈਕਟਰ ਵਿਕੂਗਾ, ਕਿਸੇ ਦਾ ਲੋਨ ਕਰਾਉ ਹੋਊਗਾ। ਠੀਕ ਹੈ ਗੱਲ ਬਾਈ ਜੀ, ਸਭ ਤੋਂ ਵੱਧ ਫੇਮਸ ਮੰਡੀ ਹੈ ਤਲਵੰਡੀ ਸਾਬੋ। ਇਹਨੂੰ ਇਹਨੂੰ ਫੇਮਸ ਹੁੰਦੀ ਰਹਿਣ ਨੇ।
ਕਰਨੀ ਪੈਂਦੀ ਹੈ। ਉਹ ਸ਼ਰਮਾ, ਉਹ ਸ਼ਰਮਾ, ਇੱਕ ਤਾਂ
ਬੇਨਤੀ ਹੱਥ ਬੰਨ ਕੇ, ਜੇ ਕਿਸੇ ਨੂੰ ਆਏ ਆ, ਜੇ ਕਿਸੇ ਨੂੰ ਆਇਆ ਮੈਨੂੰ ਮੇਰੇ ਚ ਕਮੀ ਆ, ਡਾਇਰੈਕਟ ਮੈਨੂੰ ਦੱਸੋ, ਸ਼ਰਮਾ ਆਹ ਗੱਲ ਨਾ ਬੋਲਿਆ ਕਰ, ਐਂ ਬੋਲ ਕਰ, ਉਵੇਂ ਬੋਲਾਂਗੇ। ਕਿਸੇ ਤੋਂ ਪੈਸਾ ਨਹੀਂ ਲੈਂਦਾ ਵੀਡੀਓ ਬਣਾਉਣ ਦਾ। ਜੇ ਕਿਸੇ ਨੇ ਵੀਡੀਓ ਬਣਾਉਣੀ ਆ, ਜਿੱਥੇ ਕਹੇਗਾ ਉੱਥੇ ਜਾ ਕੇ ਵੀਡੀਓ ਬਣਾ ਕੇ ਆਉਂਗਾ, ਤੇ ਦੂਰ ਹੋਊਗਾ, ਗੱਡੀ ਦਾ ਤੇਲ ਲਾਵਾਂਗੇ। ਕੀ ਗਲਤ ਗੱਲ ਆ ਬਾਈ?
ਬਿਲਕੁਲ।
ਜੇ ਮੰਡੀ, ਕਿਸੇ ਮੰਡੀ 'ਚ ਵੀਡੀਓ ਪਾਉਣੀ ਆ, ਮੈਂ ਆ ਕੇ ਪਾਉਂ ਬਾਈ।
ਉਹ ਸ਼ਰਮਾ, ਤੈਨੂੰ ਇੱਕ
ਪਰ ਇਹ ਭਰਾਵਾਂ ਨੂੰ ਬਾਈ ਮੈਂ ਨੌਲੇਜ ਦੇਣੋਂ ਨਹੀਂ ਹਟਦਾ।
ਇੱਕ ਗੱਲ ਮੈਂ ਹੋਰ ਗੱਲ ਦੱਸਦਾ। ਪਿਛਲੀ ਵੀਡੀਓ 'ਚ ਨਾ ਮੈਂ ਇੱਕ ਦੂਜੇ ਚੈਨਲ ਤੇ ਪਾਈ ਸੀਗੀ, ਉਹ ਤੇ ਮੈਂ ਇੱਕ ਗੱਲ ਕਹੀ ਸੀਗੀ ਵੀ ਮੰਡੀ ਤਾਂ ਮੰਦਾ ਵੈਸੀ ਆ, ਟਰੈਕਟਰ ਸਾਡੇ ਵੀ ਨਹੀਂ ਵਿਕਦੇ ਭਰਾਵੋ। ਦੁਬਾਰੇ ਦੱਸ ਦਿੰਦਾ, ਅਸੀਂ ਤਾਂ ਦੋ ਘੰਟੇ ਇੱਥੇ ਖਰਾਬ ਕਰ ਲੈਨੇ, ਘਰੇ ਕਰਨਾ, ਟਰੈਕਟਰ ਸਾਡੇ ਕਿਹੜਾ ਬਾਹਲੇ ਵਿਕੀ ਜਾਂਦੇ ਆ, ਇਹ ਤਾਂ ਉਹੀ ਮੰਦਾ ਹੈ।
ਲੈ ਲੈ ਇੱਕ ਇੱਕ ਗੱਲ ਇੱਕ ਗੱਲ ਅਨਾਉਂਸਮੈਂਟ ਹੋਰ ਆ ਬਾਈ, ਠੀਕ ਹੈ ਗੱਲ, ਸੌਂ ਖਾਈ ਨਾ ਗੱਲ ਨੂੰ। ਫਰਵਰੀ ਫਰਵਰੀ ਜਿੰਨੇ ਟਰੈਕਟਰ ਖੜੇ ਆ ਮੇਰੇ ਕੋਲੇ, ਸਾਰਿਆਂ ਦੀਆਂ ਰਸੀਦਾਂ ਦਿਖਾ ਕੇ ਟਰੈਕਟਰ ਦੇਊਂਗਾ, ਇਮਾਨਦਾਰੀ ਨਾਲ ਦਸ ਹਜ਼ਾਰ ਨਫਾ ਦੇ। ਫਿਰ ਫਰਵਰੀ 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 ਸਿਰਫ ਫਰਵਰੀ।
ਕਈ ਵਾਰੀ ਘਾਟੇ ਨਾਲ ਘਾਟੇ ਨਾਲ ਵੀ ਦੇਣਾ ਪੈਂਦਾ।
ਕਿਉਂ? ਮਾਇਆ ਦੀ ਲੋੜ, ਉਹ ਤੈਨੂੰ ਪਤਾ ਹੀ ਕਿਉਂ ਵਿਆਹ ਸਕਦਾ।
ਮਾਇਆ ਦੀ ਲੋੜ ਆ, ਪਤਾ ਮੈਨੂੰ, ਗੁੜੀਆ ਦਾ ਵਿਆਹ ਤੇ।
ਕੀ ਗਲਤ ਗੱਲ ਆ? ਰਸੀਦ ਦਿਖਾਊਂ, ਯਕੀਨ ਮੰਨ ਲਿਓ। ਆਹ ਖੜੇ ਲੈ ਆਜੋ, ਕਿਹੜਾ ਕਹਿੰਦਾ ਕਿੰਨੇ ਕਿੰਨੇ ਦਾ ਲੈ ਆ ਜੇ ਯਾਰ।
ਓਏ ਉਹਤੇ ਵੀ ਕਮੈਂਟ ਆ ਜਾਣਗੇ, ਉਹ ਤੇ ਵੀ ਆਖਣਗੇ ਰਸੀਦ ਘਰੋਂ ਭਰੀ ਐ, ਰਸੀਦ ਕਿਹੜਾ ਪ੍ਰਿੰਟ ਕੱਢ ਕੇ ਆਉਂਦੀ ਐ।
ਹਾਂ ਚਲੋ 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 ਛੱਡੋ, ਐਂ ਕਰੋ, ਇੱਕ ਸਲੂ ਇੱਕ ਇਹ ਗੱਲ ਦਾ ਸੋਲੂਸ਼ਨ ਹੈਗਾ ਮੇਰੇ ਕੋਲ। ਕੀ ਹੈਗਾ? ਜਿੱਥੋਂ ਟਰੈਕਟਰ ਲਿਆਂਦਾ ਉਹਦਾ ਐਡਰੈਸ ਦੇਊਂਗਾ, ਜਾ ਕੇ ਪੇਮੈਂਟ ਲੈ ਲਓ, ਦੇ ਉਹਨਾਂ ਨੂੰ ਜਾ ਕੇ।
ਉਹ ਯਾਰ ਐਂ ਤਾਂ ਵਿਸ਼ਵਾਸ ਨਹੀਂ ਆਉਂਦਾ ਹੁੰਦਾ ਹੈਗਾ, ਇੰਨਾ ਵੀ ਨਹੀਂ ਲੋੜ ਹੁੰਦੀ ਗੀ, ਕੋਈ ਚੱਕਰ ਨਹੀਂ ਹੁੰਦਾ,
ਮੈਂ ਦੇਊਂਗਾ, ਮੇਰੀ ਮਜਬੂਰੀ ਹੈ। ਮੈਂ ਪੂ ਪੂਰਿਆਂ ਤੇ ਪੂਰੇ ਨਹੀਂ, ਮੈਂ ਕਿਉਂ ਦੇਣਾ ਚਾਹੁੰਦਾ ਪਤਾ ਤੈਨੂੰ?
ਕੋਈ ਗੱਲ ਨਹੀਂ, ਵਿਕ ਜਾਣਗੇ ਟਰੈਕਟਰ, ਉਹੀ ਵਿਕ ਜਾਣਗੇ।
ਸ਼ਰਮਾ ਸ਼ਰਮਾ
ਟਰੈਕਟਰ ਕਿਹੜੇ ਦੇਣੇ ਅੱਜ? ਟਰੈਕਟਰ ਵੀ ਦੱਸੋ।
ਠੀਕ ਹੈ। ਮੈਂ ਲਾ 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 ਗੱਲ ਸੁਣ,
ਕੱਲੀਆਂ ਗੱਲਾਂ ਨਾ ਕਰੀ ਜਾਵਾਂਗੇ ਹੁਣ, ਫਿਰ ਵਿੱਚ ਕਮੈਂਟ ਐ ਵੀ ਆਉਣਗੇ, ਗੱਲਾਂ ਹੀ ਕਰੀ ਜਾਂਦੇ ਕਰੋ।
ਚੱਕਰ ਬਾਈ ਨਾਟ ਗਿਆ
ਇੱਕ ਕਹਿੰਦਾ ਮੈਂ ਟਰੈਕਟਰਾਂ ਦਾ ਰਾਜਾ, ਇੱਕ ਕਹਿੰਦਾ ਮੈਂ ਟਰੈਕਟਰਾਂ ਦਾ ਬੌਸ ਆ। ਗੱਲ ਭੇੜਦੀ ਨਹੀਂ।
ਬਹੁਤ ਇਹ ਬਹੁਤ ਬਹੁਤ।
ਉਹ ਕਹਿੰਦਾ ਮੈਂ ਰਾਜਾ, ਤੁਸੀਂ ਕਹਿੰਦਾ ਬੌਸ ਆ।
ਲਾ ਬਾਈ, ਮੈਂ ਇਹ ਤੋਂ ਬਾਅਦ ਵੀਡੀਓ ਪਾਉਂਗਾ, ਉਹ ਟਰੈਕਟਰ ਸਾਰੇ ਟਰੈਕਟਰ ਦਊਂਗਾ। ਟਰੈਕਟਰ ਦਿਖਾ ਕੇ ਬਾਈ।
ਇਹਦਾ
ਦਿਖਾਉਣੇ ਆ ਬਈ
ਲੈ ਬਾਈ, ਕਾ ਟਾਈਮ ਨਾ ਕਰਾਓ ਕਿ ਟਰੈਕਟਰ ਦਿਖਾਓ ਕਿਹੜੇ ਕਿਹੜੇ।
ਸ਼ੁਰੂ ਕਰਨਾ। ਇੱਧਰ ਆ ਜਾ, ਇੱਧਰ ਨਾ ਜਾ, ਪਿੱਛੇ ਆ।
ਇੱਧਰ ਆਓ ਬਈ, ਟਰੈਕਟਰ ਦਿਖਾਓ।
ਲੈ ਬਾਈ, ਸਭ ਤੋਂ ਪਹਿਲਾਂ ਹੈਗਾ ਫਾਰਮ ਸੱਤ ਦੋ ਹਜ਼ਾਰ ਦਸ
ਬੜਾ ਕੋਲ ਹੀ ਰਹੋ ਚੰਗਾ ਮਾਈਕ।
ਹਾਂ ਹਾਂ,
ਮਾਡਲ ਆ। ਕੈਮਰਾ ਦੇ ਦਿਖਾ ਟਰੈਕਟਰ ਕਹਿ
ਇਹ ਸ਼ਰਮਾ ਟਰੈਕਟਰ ਹੈਗਾ, ਉਹ ਕਹਿੰਦੇ ਨੇ ਮੁੰਦਰੀ ਦਾ ਨਾਗ ਹੈ, ਮਾਡਲ ਹੀ ਦਸ ਹੈ ਕੱਲਾ।
ਮਾਡਲ ਹੀ ਦੱਸ ਇਹ ਤਾਰਾਂ ਦਾ ਪਤਾ।
ਇਹਦੀ ਕੰਡੀਸ਼ਨ ਹੈ ਜਿਹੜੀ ਵੀਹ ਹਜ਼ਾਰ ਕੀ ਪਈ ਹੈ, ਇਹਦੀ ਨੋਜ਼ਲ ਨੂੰ ਚਾਬੀ ਨਹੀਂ ਲੱਗੀ, ਪਰੇ ਹੋ ਕੇ ਚੈੱਕ ਕਰ ਲਾ।
ਕੁਲਵੀਰ ਕੁਲਵੀਰ ਇੱਕ ਗੱਲ ਮੈਂ ਤੈਨੂੰ ਪਹਿਲਾਂ ਦੱਸਦਾ, ਜੇ ਕਿਤੇ ਗੱਲ ਲੱਗੀ ਹੋਈ ਜ਼ਰੂਰ ਦੱਸੀ ਸਾਰੇ ਦੇ।
ਹਾਂ ਬਾਈ ਜੀ, ਜੇ ਤੇ ਕਲਮ ਲੱਗੀ ਹੋਈ ਡਬਲ ਪੈਸੇ। ਇੱਕ ਚੀਜ਼ ਹੋਰ ਦਿਖਾਉਣਾ, ਇੱਧਰ ਆ ਜਾ। ਆ ਤਿੰਨ ਪੰਦਰਾਂ ਰੇਟ ਕੀਤਾ, ਜਿਹੜੇ ਬੰਦੇ ਤੋਂ ਲਿਆ ਉਹਦਾ ਰੇਟ ਆ ਜ਼ੂਮ ਕਰਕੇ ਦਿਖਾ ਦੇ ਕਿੰਨਾ। ਇੱਧਰ ਲਿਆਈ ਵੀਰੇ ਮਾੜਾ ਜਿਹਾ। ਰੇਟ ਵਾਧਾ ਹੁੰਦਾ, ਘਟਦਾ ਨਹੀਂ ਹੁੰਦਾ।
ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਪਹਿਲਾਂ ਨਹੀਂ।
ਤਿੰਨ ਲੱਖ ਪੈਂਤੀ ਹਜ਼ਾਰ ਦੇ ਵਿਕਣ ਵਾਲਾ ਟਰੈਕਟਰ ਹੈ ਇਹ,
ਚੱਲ ਗੱਲ ਨਿਬੇੜ। ਦਸ ਮਾਡਲ ਆ, ਨੰਬਰ ਦੱਸੋ
ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਨੂੰ, ਤੇ ਨੰਬਰ ਹਰਿਆਣੇ ਦਾ ਐਨਓਸੀ ਮਿਲ ਜੂਗਾ। ਛੇ ਮਹੀਨੇ ਦੀ ਇਹਦੀ ਵੈਲਿਡਿਟੀ ਪਈ ਹੈ,
ਕਿੰਨੇ ਪੈਸੇ?
ਜਮਾ ਜਾਇਜ਼ ਲਿਖਿਆ, ਕੁਝ ਵੀ ਨਹੀਂ ਇਹਦੇ ਚ।
ਉਹ ਛੱਡ ਕੇ ਉੱਥੇ ਵਗ ਜਾ, ਮੂੰਹ ਮੰਗੀ ਮੌਤ ਨਹੀਂ ਮਿਲਦੀ।
ਤੇ ਫਿਰ ਇੱਧਰ ਕਰ ਲਾ, ਇਹ ਇਹਨੂੰ ਕਰ ਲਾ।
ਤੇ ਫਿਰ ਉਹ ਕਿਉਂ ਲਿਖਿਆ?
ਉਹ ਤਾਂ ਫਿਰ ਆਪਾਂ ਘਟਾਇਆ ਨਾ, ਰੇਟ ਤਾਂ ਘਟਾਉਣਾ ਹੀ ਸੀ।
ਤੂੰ ਆਇਆ ਦੱਸ ਕਿੰਨਾ
ਤੂੰ ਪੈਸੇ ਦਾ ਕੱਢ ਦੋ ਲੱਖ ਮਾੜਾ ਮੋਟਾ ਤੂੰ ਕੱਢ
ਤਿੰਨ ਲੱਖ ਦੇ ਦਸ ਹਜ਼ਾਰ ਦੇ ਦੇਣਾ ਲਾਸਟ।
ਵੀਰੇ?
ਕੱਢ ਪੈਸੇ ਆਪਾਂ ਸਿੱਟ ਕੇ ਫੇਰ ਆਪੇ ਦੇ ਦੂਗਾ।
ਤੀਹ ਕਰੋੜ ਰੁਪਇਆ ਸਾਡੇ ਅੱਜ ਗੱਲ ਦਾ ਜਵਾਬ ਦੇਣਾ। ਤੀਹ ਕਰੋੜ ਰੁਪਇਆ ਲੈ ਕੇ ਭੱਜ ਗਿਆ ਪਾਣੀ ਸਾਡੇ ਪਿੰਡੋਂ। ਸੁਣ ਲੈ ਗੱਲ, ਇੱਕ ਮਿੰਟ ਗੱਲ ਤਾਂ ਹੁੰਦਾ, ਇੱਕ ਮਿੰਟ ਬਾਈ।
ਆਪਾਂ ਹੁਣ ਤਾਂ ਟਰੈਕਟਰ ਲੈਨੇ, ਆਪਾਂ ਤੀਹ ਕਰੋੜ ਦੀ ਗੱਲ ਨਹੀਂ ਕਰਦੇ ਆਪਾਂ ਹੁਣ।
ਫਤਿਹਾਬਾਦ ਚੱਲ, ਪੰਜਾਹ ਕਰੋੜ ਦੇ ਟਰੈਕਟਰ ਚੱਕ ਕੇ ਦਿਖਾਵਾਂ। ਜਵਾਨ ਜਿਹਦੇ ਕੋਲ ਜ਼ਬਾਨ ਆ, ਉਹਨੇ ਸੌ ਦੋ ਸੌ ਨਹੀਂ ਕੁਛ ਕਰਦਾ।
ਸਾਈ ਤੇ ਮੰਨੂਗਾ ਵੀਰੇ, ਐ ਨਹੀਂ ਮੰਨਦਾ ਵਾ।
ਆਹ ਖੜਾ, ਸਾਈ ਦੀ ਲੋੜ ਹੀ ਨਹੀਂ ਅਸੀਂ ਵੀਡੀਓ ਪਾ ਰਹੇ ਸੀ।
ਵੀਰੇ ਅਸੀਂ ਸੌਦਾ ਨਹੀਂ ਨਾ ਕਰਨਾ, ਅਸੀਂ ਤਾਂ ਵੀਡੀਓ ਪਾ ਕੇ ਦੱਸਣਾ ਹੈਗਾ। ਅਸੀਂ ਤਾਂ ਵੀਡੀਓ ਪਾ ਰਹੇ ਸੀ, ਕਿਹੜਾ ਸੌਦਾ ਕਰਨਾ।
ਤੁਸੀਂ ਕੱਢੋ, ਕਿੰਨੇ ਕੱਢਦੇ ਹੋ? ਆ ਜਾਓ
ਤੁਸੀਂ ਕੱਢੋ, ਅਸੀਂ ਦਿੰਨੇ ਆ।
ਚਲੋ ਆਓ ਆਓ ਬਾਈ ਜੀ ਕਿੰਨੇ?
ਯਾਰ, ਤੁਸੀਂ ਕੱਢੋ।
ਇਹ ਤਿੰਨ ਲੱਖ ਦਸ ਹਜ਼ਾਰ ਦਾ ਦੇਣਾ ਸ਼ਰਮਾ।
ਚੱਲ ਪੰਜ।
ਕਹੇ ਤਾਂ ਇੱਕ ਚੀਜ਼ ਹੋਰ ਆ ਇੱਧਰ, ਇਹ ਨਹੀਂ ਕੱਲਾ ਭੱਜਣਾ, ਇਹਦੀ ਕੁਆਲਿਟੀ ਦਿਖਾ ਵੀਰੇ, ਕੈਮਰਾ ਲੈ ਕੇ ਆ ਯਾਰ ਨੇੜੇ। ਕੱਲਾ ਕਹਿੰਦੇ ਨਹੀਂਗੇ। ਆ ਨਿਊਜ਼ਲਾਂ ਦਿਖਾ, ਇੱਕ ਮਿੰਟ ਖੜ ਜਾ ਸ਼ਰਮਾ, ਪਾਸੇ ਹੋ ਜਾ। ਜੇ ਕਿਤੇ ਨਿਊਜ਼ਲ ਨੂੰ ਚਾਬੀ ਲੱਗੀ ਹੋਵੇ ਤੇ ਇਕੱਤੀ ਸੌ ਬੱਤੀ ਘੰਟੇ ਚੱਲਿਆ, ਮੀਟਰ ਵੀ ਚੈੱਕ ਕਰ ਲਾ, ਓਰੀਜਨਲ ਚੱਲਿਆ ਸਾਰਾ, ਤੇ ਰੰਗ ਦਾ ਵੀ ਕਿਤੇ ਡੋਬਾ ਵੀ ਲੱਗਿਆ ਹੋਵੇ ਦੇਣਦਾਰ ਹੈ, ਲੁਕੋ ਕੇ ਰੱਖਿਆ ਬਾਈ।
ਰੁਕੋ ਕੇ ਰੁਕੋ ਕੇ, ਉਹ ਅੱਗੇ ਕਿੱਥੇ ਰੱਖਿਆ?
ਤੇ ਰੇਟ ਵੀ ਜਮਾ ਬਾਜਵਾ ਹੈਗਾ।
ਉਹ ਤੋਂ ਬਾਅਦ ਛੇ ਮਾਡਲ ਅਰਜਨ।
ਇਹ ਵੀ ਓਰੀਜਨਲ ਆ ਸਾਰਾ, ਉਹ ਡੱਬ ਡੁੱਬ ਜੇ ਉਵੇਂ ਪਿਆ ਤੇ ਉੱਤੇ ਕਿਰਾਇਆ ਨਹੀਂ ਰੰਗ।
ਬਾਈ ਇਹ ਵੀ ਹਰਿਆਣਾ ਦਾ, ਇਹਦੀ ਐਨਓਸੀ ਨਹੀਂ ਮਿਲਣੀ, ਇਹ ਵੀ
ਇਹ ਹਰਿਆਣਾ ਨੰਬਰ ਹੈ, ਇਹਦੀ ਐਨਓਸੀ ਨਹੀਂ ਮਿਲਦੀ ਇਹਦੀ। ਇਹਦਾ
ਇਹਦਾ
ਇਹ ਸ਼ਰਮਾ ਜੀ ਦੇ ਦੇਣਗੇ ਰੇਟ ਆਪੇ। ਇੰਜਨ ਗੇਅਰ ਦਾ ਪੂਰਾ ਚੰਗਾ ਹੈ, ਇਹ ਡਬਲ ਕਲੱਚ ਹੈ, ਤੇਲ ਬ੍ਰੇਕਾਂ ਹੈ, ਸਿੰਪਲ ਸਟੀਅਰਿੰਗ ਹੈ, ਇੰਜਨ ਗੇਅਰ ਦਾ ਪੂਰਾ ਚੰਗਾ।
ਇਹ ਹੈ ਕਿਹੜਾ? ਛੇ ਸੌ ਪੰਜ ਕਿ ਪੰਜ ਸੌ ਪਚਵੰਜਾ?
ਪੰਜ ਸੌ ਪਚਵੰਜਾ ਹੈ।
ਪੰਜ ਸੌ ਪਚਵੰਜਾ।
ਹਾਂ,
ਢਾਈ ਲੱਖ ਰੁਪਏ ਕੁਲਵੀਰ ਸਿੰਘ, ਕਿੰਨੇ ਦਾ?
ਤੂੰ ਹੀ ਦੇ ਦੇ ਸ਼ਰਮਾ, ਤੈਨੂੰ ਆਫਰ ਹੈ।
ਮੈਂ ਤਾਂ ਕਹਿੰਦਾ ਸਵਾ ਦੋ ਲੱਖ ਦਾ ਲੈ।
ਫੇਰ ਆਖੇਂਗਾ ਦੁਨੀਆ ਵੇਂਦੀ ਆ, ਭੁੱਕੜ ਵੱਧ ਖਾਦਾ।
ਮੈਂ ਤਾਂ ਰੋਜ਼ ਹੀ ਖਾਣਾ ਬਈ।
ਹਾਂ ਹਾਂ, ਇਹ ਦੋ ਲੱਖ ਤੀਹ ਹਜ਼ਾਰ ਦਾ ਦੇਣਾ।
ਕਿੰਨੇ ਦਾ? ਜੋ ਮੈਂ ਕਹਤਾ।
ਕੀ ਕਹਿਦਾ ਤੂੰ?
ਪੱਚੀ ਹਜ਼ਾਰ।
ਚੱਲ ਠੀਕ ਹੈ।
ਲਓ ਬਾਈ ਜੀ, ਜਿੰਨੇ ਦਾ ਟਰੈਕਟਰ ਉਹਨੇ ਦਾ ਦਿਓ।
ਇਹ ਚ ਕੋਈ ਦੋ ਰਾਏ ਨਹੀਂ, ਇਹ ਚ ਕੋਈ ਦੋ ਰਾਏ ਨਹੀਂ।
ਠੀਕ ਹੈ ਗੱਲ? ਬਿਲਕੁਲ ਨਵਾਂ ਟਰੈਕਟਰ ਹੈ, ਦੋ ਹਜ਼ਾਰ ਬਾਈ ਮਾਡਲ ਹੈ।
ਨਵਾਂ ਟਰੈਕਟਰ ਹੈ, ਸਾਢੇ ਤਿੰਨ ਲੱਖ ਰੁਪਇਆ ਲੋਨ ਹੋਊਗਾ ਟਰੈਕਟਰ ਤੇ।
ਤੇ ਇਹ ਟਰੈਕਟਰ ਤਿੰਨ ਸਪੀਡ,
ਟੂ ਸਪੀਡ, ਗਲਤ ਭੁਲੇਖਾ ਪਈ ਆ, ਟੂ ਸਪੀਡ ਹੈ, ਟੂ ਸਪੀਡ ਹੈ।
ਹਾਂ, ਦੋ ਸਪੀਡ, ਸੌਰੀ, ਦੋ ਸਪੀਡ ਹੈ। ਛੇ ਸੌ ਛਿਹੱਤਰ ਸਹੀ ਚੱਲਿਆ, ਛੇ ਸੌ ਛਿਹੱਤਰ ਚੱਲਿਆ ਬਾਈ।
ਛੇ ਸੌ ਛਿਹੱਤਰ ਜਮਾ ਓਰੀਜਨਲ ਸਾਰਾ। ਹਾਂਜੀ ਬਾਈ, ਆ ਸ਼ਰਮਾ ਜੀ ਤੁਸੀਂ ਦਿਓ ਜਾਣਕਾਰੀ। ਆ ਇੱਕ ਮਿੰਟ ਆ ਲਾ,
ਲਾਓ ਸ਼ਰਮਾ ਜੀ।
ਮੈਂ ਗਲਤ ਕਰ ਦੇਣਾ ਕੰਮ। ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ।
ਠੀਕ ਹੈ ਜੀ।
ਹਾਈ ਲੋ ਵਾਲਾ ਟਰੈਕਟਰ ਆ, ਦੋ ਸੌ ਬਿਆਲੀ ਬਾਈ ਇਹ। ਤਿੰਨ ਲੱਖ ਪੈਂਹਠ ਹਜ਼ਾਰ, ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ।
ਇਹ ਬਿਲਕੁਲ ਨਵਾਂ ਹੀ ਹੈ ਨਾ, ਓਰੀਜਨਲ ਹੀ ਹੈ ਨਾ?
ਨਵਾਂ ਆ ਵੀ ਬਿਲਕੁਲ ਨਵਾਂ ਹੀ ਆ ਬਾਈ। ਇਹਦੇ ਪਿੱਛੇ ਕਲੇਸ਼ ਹੋਇਆ ਸੀ ਕਿ ਚੱਲਣ ਪਿੱਛੇ, ਕਿ ਉਹ ਕਹਿੰਦਾ ਪੱਚੀ ਸੌ ਘੰਟਾ ਚੱਲਿਆ, ਚੱਲਿਆ ਇਹ ਸੱਤ ਅੱਠ ਸੌ ਘੰਟਾ ਹੀ ਆ, ਹੈਨਾ ਬਾਈ?
ਹਾਂ, ਓਰੀਜਨਲ ਚੱਲਿਆ ਸੀ।
ਹੈਨਾ? ਬਿਲਕੁਲ ਨਵਾਂ ਟਰੈਕਟਰ ਆ ਬਾਈ, ਵਰਲਡ ਟਰੈਕ ਆ। ਇਹ ਚੌਵੀ ਸਪੀਡਾਂ ਦਾ ਟਰੈਕਟਰ ਹੁੰਦਾ ਬਾਈ। ਠੀਕ ਹੈ ਗੱਲ?
ਫੋਰ ਬਾਈ ਫੋਰ।
ਫੋਰ ਬਾਈ ਫੋਰ ਪੀਡੀਓ ਦੀਆਂ ਵੀ ਇਹਦੀਆਂ ਜਿੰਨੇ ਮਰਜ਼ੀ ਚੱਕਰਾਂ ਤੇ ਕਰ ਲਓ, ਚਾਰ ਸੌ ਚਾਲੀ ਕਰ ਲਓ।
ਠੀਕ ਹੈ।
ਹਾਂਜੀ,
ਇਹ ਬਾਈ ਮਾਡਲ ਜੀ?
ਨਹੀਂ ਜੀ, ਇੱਕੀ ਮਾਡਲ ਆ ਬਾਈ ਇਹ। ਬਿਲਕੁਲ ਨਵਾਂ ਟਰੈਕਟਰ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ। ਪੁਰਾਣਾ ਕੱਟਿਆ ਜਾਊਗਾ। ਲੋਨ ਫੈਂ
ਇਹਦੇ ਚ ਨਹੀਂ ਕੱਟਿਆ ਜਾਣਾ ਪੁਰਾਣਾ,
ਆਇਓ ਮਾੜਾ ਜਿਹਾ।
ਉਹ ਯਾਰ ਕਿਹਨੇ ਤੈਨੂੰ ਫੋਰ ਬਾਈ ਫੋਰ ਕਟਾਉਣਾ? ਵੱਧ ਤੋਂ ਵੱਧ ਆਸ਼ਾ ਕਟਾਊਗਾ ਕੋਈ।
ਜਾਂ ਤੈਨੂੰ ਖੁੱਲੀ ਛੁੱਟੀ ਆ, ਜਿੰਨਾ ਮਰਜ਼ੀ ਆਫਰ ਦੇ ਦੇ।
ਕਹਿੰਦੇ ਨਹੀਂ ਗੱਲੇ ਬਾਈ ਗੁਰਮੀਤ, ਦੇਵਾਂਗੇ ਵੀ।
ਠੀਕ ਹੈ ਜੀ।
ਇਹ ਇਕੱਲਾ ਕਹਿਣ ਦੀ ਨਹੀਂ ਗੱਲ ਹੈਗੀ।
ਸ਼ਰਮਾ ਜੀ ਦਾ ਰੇਟ ਲਿਖਿਆ ਅੱਠ ਲੱਖ ਤੇ ਪੱਚੀ ਹਜ਼ਾਰ ਰੁਪਏ, ਮਾਡਲ ਦੋ ਹਜ਼ਾਰ ਇੱਕੀ।
ਇੱਕ ਹੋਰ ਹੈ ਗੁਰਮੀਤ, ਇੱਕ ਮਿੰਟ ਖੜੀ ਖੜੀ ਖੜ ਜਾ, ਹੁਣ ਬੋਲੀ ਨਾ। ਇਹ ਨਹੀਂ ਵੀ ਉਹ ਵੱਧ ਲਿਖਿਆ, ਮੰਡੀ 'ਚ ਚੈੱਕ ਕਰਿਓ ਰੇਟ ਜਾ ਕੇ, ਇਹਦੇ ਨਾਲੋਂ ਵੱਧ ਹੋਊਗਾ ਲੱਖ ਲੋਕਾਂ ਦਾ ਵੀ।
ਜਿੰਨੇ ਦਾ ਟਰੈਕਟਰ ਉਹਨੇ ਦਾ ਹੀ ਲੋਨ ਦੁੱਧ ਵੱਧ ਹੀ ਹੋ ਜੂ।
ਇਹ ਵੀ ਨਹੀਂ ਗੱਲ ਹੈਗੀ।
ਸੱਤ ਲੱਖ ਨੱਬੇ ਹਜ਼ਾਰ। ਕਿੰਨੇ ਦਾ ਬਾਈ ਜੀ?
ਦੇ ਦੇ, ਤੈਨੂੰ ਖੁੱਲੀ ਆਫਰ ਹੈ।
ਅੜਾ ਦੇ।
ਪਿਛਲੀ ਵਾਰ ਵਾਂਗੂ।
ਅੜਾ।
ਤਾਂ ਖੁੱਲੀ, ਆਪਾਂ ਕਿਹੜਾ ਬਦਲਣਾ ਹੈਗਾ, ਉਹੀ ਗੱਲ ਰਹਿਣੀ।
ਜਿਹੜਾ ਰੇਟ ਲਿਖਿਆ ਸੀ ਉਹੀ ਸੀ।
ਉਹੀ ਰੇਟ ਇਹੀ ਹੈ, ਰੇਟ ਵੀ ਉਹੀ ਹੈ।
ਪਿਛਲੀ ਵਾਰ ਆਪਾਂ ਲੱਖ ਡਾਤਾ ਸੀ ਸਿੱਧਾ।
ਅੱਜ ਸਵਾ ਡਾਵਾਂਗੇ ਯਾਰ, ਪੂਰੇ ਸੱਤ ਲੱਖ ਦਾ ਰੇਟ ਦੇਵਾਂਗੇ। ਲੈ ਜਾਓ ਜਿਹਨੇ ਲੈ ਜਾਣਾ, ਬਠਿੰਡਾ ਨੰਬਰ ਹੈ।
ਐਵੇਂ ਥੋੜੀ ਫਿਰ ਟਰੈਕਟਰ ਮਰਾਜਾ ਕਹਿੰਦੇ ਇੱਕ ਲੱਖ
ਨਹੀਂ ਇੰਨਾ
ਨਹੀਂ।
ਲਾ ਹੀ ਨਹੀਂ ਸਕਦਾ ਬਈ।
ਇੰਨਾ ਦਾ ਟੂ ਵੀਲ ਵੀ ਕੀ ਜਾਂਦਾ।
ਮੈਂ ਆਪਾਂ ਫੋਰ ਵੀਲ ਦੇ ਦਾਂਗੇ।
ਦਿਖਦਾ ਨਾ।
ਹਾਂ, ਦੇਵਾਂਗੇ।
ਬਾਈ ਮਾੜਾ ਨਹੀਂ ਹੈਗਾ।
ਬਠਿੰਡਾ ਨੰਬਰ ਟਰੈਕਟਰ ਹੈ, ਕੋਈ ਵੈਸਟ ਬੰਗਾਲ ਨਹੀਂ, ਕੋਈ ਆਂਧਰਾ ਨਹੀਂਗਾ, ਜਮਾ ਬਠਿੰਡਾ ਨੰਬਰ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ ਟਰੈਕਟਰ।
ਸਮਾਨ ਸਮੂਨ ਡੰਡਾ ਪੱਟੀ।
ਸਭ ਕੁਝ ਹੈ ਵੀਰੇ, ਨਾਲ ਦੇ ਟਾਇਰ ਹੈ ਮਗਰਲੇ ਦੇ ਗੁਰਮੀਤ, ਕੱਲੇ ਮੂਹਰਲੇ।
ਕਲੀਅਰ ਚੱਲਿਆ ਵੀ ਕੁਛ ਨਹੀਂ ਹੈਗਾ, ਸੱਤ ਅੱਠ ਸੌ ਘੰਟਾ ਚੱਲਿਆ।
ਹਾਂ ਜਮਾ ਯਾਰ। ਸੱਤ ਅੱਠ ਸੌ ਘੰਟਾ ਚੱਲਿਆ ਵਾ ਟਰੈਕਟਰ ਹੈ।
ਮੈਂ ਦੱਸਦਾ ਤੁਹਾਨੂੰ।
ਸੱਤ ਸੌ ਇਕਹੱਤਰ ਘੰਟੇ ਚੱਲਿਆ। ਆ ਜਾ ਥੱਲੇ, ਆ ਜਾ ਆ ਜਾ। ਸੱਤ ਸੌ ਇਕਹੱਤਰ ਘੰਟੇ ਚੱਲਿਆ, ਉਤਰਿਆ। ਸੱਤ ਲੱਖ ਦਾ ਰੇਟ ਦੇ ਦਾਂਗੇ।
ਜਮਾਨਾ ਚੱਕ ਬਾਈ, ਸੱਤ ਲੱਖ ਰੁਪਏ ਦਾ ਟਰੈਕਟਰ ਲੈ ਜਾਓ ਜੇ ਕਿਸੇ ਨੇ ਲੈਣਾ ਹੋਇਆ।
ਜਮਾ। ਟੂ ਟੂ ਵੀਲ ਵਿਕਦਾ ਇਹਨਾਂ ਦਾ।
ਫੋਰ ਵੀਲ ਆ।
ਫੋਰ ਵੀਲ ਹੈ।
ਲੈ ਬਾਈ, ਇਹ ਆ ਗਿਆ ਸੀਸੀ ਦੇ ਵਿੱਚ, ਅੱਠ ਸੌ ਪਚਵੰਜਾ ਨੂੰ ਵੱਡਾ ਇੰਜਨ ਹੁੰਦਾ ਇਹਦੇ ਵਿੱਚ।
ਐਕਸਟਰਾ ਐਕਸਟਰਾ ਟਾਰਕ ਹੈ ਇਹ, ਅੱਠ ਸੌ ਤੇ ਪਚਵੰਜਾ ਨੂੰ ਵੱਡਾ ਸ਼ਰਮਾ ਇਹਨੇ ਦੱਸਤਾ। ਸਾਰਾ ਕੁਝ ਨਾਲ ਦਾ, ਕਲਮ ਇਹਦੇ ਵੀ ਨਹੀਂ ਲੱਗੀ ਗੁਰਮੀਤ ਕੋਈ।
ਠੀਕ ਹੈ ਜੀ।
ਮਾਡਲ।
ਇੱਕੀ ਮਾਡਲ ਹੈ, ਤੇਰਾਂ ਸੌ ਤੇ ਕੁਛ ਘੰਟੇ ਕਿੰਨੇ ਚੱਲੇ?
ਘੰਟੇ।
ਤੇਰਾਂ ਸੌ ਪੈਂਹਠ ਘੰਟੇ ਚੱਲੇ।
ਟੌਪ ਹੈ।
Full top.
ਇਦੂ ਤਾਂ ਉਹ ਕੋਈ ਗੋਲ ਜੀ ਵਾਲਾ ਹੋਊ।
ਇਦੂ ਤਾਂ ਉੱਤੇ ਰੱਬ ਦਾ ਨਾਂ
ਛੇ ਲੱਖ ਪੰਦਰਾਂ ਹਜ਼ਾਰ ਤੋਂ ਮਾਡਲ, ਪੰਜ ਲੱਖ ਕਿੰਨੇ ਦਾ?
ਪੰਜ ਲੱਖ ਤੇ ਨੱਬੇ ਹਜ਼ਾਰ ਦਾ।
ਕੱਪੜੇ ਲਾ ਲਏ ਅਗਲੇ ਨੇ।
ਕਿਉਂ, ਨਵਾਂ ਟਰੈਕਟਰ ਹੈ, ਕੱਪੜੇ ਲੋਕ ਸਵਾ ਛੇ ਲੱਖ ਦਾ ਵੇਚਦੇ ਆ ਸ਼ਰਮਾ।
ਪੌਣੀ।
ਨਹੀਂ, ਜਮਾ ਜਾਇਜ਼ ਇਹਦਾ ਰੇਟ ਬਾਜ।
ਕਿੰਨਾ ਗਿਆ?
ਪੰਜ ਪਚਾਨਵੇਂ।
ਅੱਸੀ ਹਜ਼ਾਰ ਦਾ ਟਰੈਕਟਰ ਕਿੱਧਰ ਗਿਆ ਕੈਮਰਾ? ਅੱਸੀ ਹਜ਼ਾਰ ਦਾ ਟਰੈਕਟਰ ਲੈ ਜੀ।
ਮੈਂ ਨੱਬੇ ਲੈਣਾ ਹੈ, ਦਸ ਮੈਂ ਸ਼ਰਮੇ ਤੋਂ ਆਪੇ ਲੈ ਲਵਾਂ।
ਆਪੇ ਲੈ।
ਆਪੇ ਲੈ ਲਾਂ। ਆ ਜਾ ਹੁਣ ਇੱਧਰ ਵੀ ਆ ਹੀ ਜਾ।
ਆ ਜਾ।
ਆ ਜਾ।
ਮੇਰੇ ਟਰੈਕਟਰ ਤੇ, ਸਿਰਫ ਮੇਰੇ ਤੇ ਇੱਕ ਮਿੰਟ। ਇਕਵੰਜਾ ਜ਼ੀਰੋ ਤਿੰਨ ਦੇ ਰੇਟ ਚ।
ਬੜਾ ਕਲੋਜ਼ ਰਿਓ।
ਬਵੰਜਾ ਹਜ਼ਾਰ ਹੈ।
ਬਵੰਜਾ ਚਾਰ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ।
ਠੀਕ ਹੈ।
ਲੋਨ ਫੈਂਸ ਹੋ ਜੂ, ਪੁਰਾਣਾ ਕੱਟਿਆ ਜੀ।
ਪੁਰਾਣਾ ਕੱਟਿਆ ਜਾਊਗਾ। ਮਗਰਲੇ ਟਾਇਰ ਹੈਗੇ ਚਾਲੀ ਪੈਸੇ, ਮੂਹਰਲੇ ਜਮਾ ਤਾਜੇ।
Power steering.
Power steering, top model ਹੈ, ਬਵੰਜਾ
ਤਿੰਨ ਲੱਖ ਪੰਤਾਲੀ ਹਜ਼ਾਰ ਡਿਮਾਂਡ।
ਡਬਲ ਪੀਟ ਕੇ ਉਹਦੇ ਵਿੱਚ ਹੈ।
ਮਾਡਲ ਹੈ।
ਅੱਠ ਸੌ ਪਚਵੰਜਾ।
ਪੰਦਰਾਂ ਮਾਡਲ ਦੇ ਦੋ ਮਿੰਟ।
ਤੋੜੋ ਫਿਰ, ਕੀ ਤੋੜਦੇ ਆ ਨਾ।
ਕਿੰਨੇ ਦਾ ਦੇਣਾ ਸ਼ਰਮਾ ਇਹ? ਰੇਟ ਬਾਹਲਾ, ਲੀੜੇ ਲਾ ਲਾ ਹੁਣ ਮੈਂ ਤੇ ਮੇਰੇ ਹੁਣ ਫਿਰ।
ਮੈਂ ਲਾ ਦੂੰਗਾ, ਤਿਆਰ ਰਹਿਣਾ ਮੈਂ।
ਕਿੰਨੇ ਦਾ ਹੈ?
ਆ ਤੂੰ ਕਰ ਦੇ ਕਿੰਨਾ ਮਰਜ਼ੀ ਕਰ।
ਨਹੀਂ, ਮੈਂ ਨਹੀਂ, ਮੈਂ ਤਾਂ ਬਾਅਦ ਚ ਕਰੂੰ।
ਮੈਂ ਤੈਨੂੰ ਅਸਲੀ ਦੱਸਾਂ,
ਹੂੰ
ਆਪਾਂ ਤਿੰਨ ਲੱਖ ਦੇ ਕਰੀਬ, ਤਿੰਨ ਲੱਖ ਦੇ ਕਰੀਬ।
ਹੈ ਭੈੜਾ ਬਈ, ਵਿਗੜਿਆ ਬੰਦਾ ਹੈ।
ਨਹੀਂ, ਆ ਇੱਕ ਰਸੀਦ ਦਿਖਾਵਾਂ।
ਮੈਂ ਤਾਂ ਥੱਲੇ ਹੁਣ ਤਿੰਨ ਤੋਂ ਦੋ ਚ ਆ, ਦੋ ਵਾਲੀ ਸੀਰੀਜ਼ ਚ ਆ ਹੁਣ।
ਦੋ ਨੜਿੰਨਵੇਂ ਦੇ ਦਿਆਂਗੇ।
ਕੁਛ ਵਿੱਚ ਨਹੀਂ ਕੱਟਣਾ, ਕੁਛ ਵਿੱਚ ਨਹੀਂ ਕੱਢਦਾ, ਕੋਈ ਲੋਨ ਨਹੀਂ ਕਰਾ ਕੇ ਦਿੰਦਾ, ਐਨਓਸੀ ਦੇਊ ਕੱਲੀ।
ਹਾਂ ਹਾਂ ਠੀਕ ਹੈ।
ਹੁਣ ਆ ਜਾ ਕਿਤੇ, ਅਸੀਂ ਦਿਖਾ ਕੇ ਟਰੈਕਟਰ ਦੇਊਗਾ।
ਨਹੀਂ ਕਰ, ਰੇਟ ਦਾ ਤਿੰਨ ਲੱਖ ਰੁਪਇਆ ਬਹੁਤ ਜਾਇਜ਼ ਹੈ ਯਾਰ, ਮੈਂ ਇੰਨੇ ਦਾ ਕੋਈ ਨਹੀਂ ਦਿੰਦਾ।
ਸਾਡੇ ਤਿੰਨ ਇੰਨੇ ਨੇ ਵਿਕਦੇ ਬਾਬੇ।
ਵਿਕਦਾ ਤਿੰਨ ਪੰਤਾਲੀ ਦਾ, ਅੱਸੀ ਜਾਂਦੇ ਆ ਤਾਂ ਗੱਲ ਨੂੰ। ਤਿੰਨ ਲੱਖ ਦਾ ਰੇਟ ਫਿਰ ਤਿੰਨ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਦੋਸਤੋ।
ਉਹ ਮੈਂ ਖਰੀਦਿਆ। ਆ ਬੈਂਪਰ, ਆ ਬੈਂਪਰ ਨਹੀਂ ਹੈਗਾ,
ਦਸ ਹਜ਼ਾਰ ਰੁਪਇਆ ਸ਼ਰਮਾ ਜੀ ਨੇ ਮੰਗ ਕੇ ਲੈ ਕਿ ਪੰਜ ਦਾ, ਪੰਜ ਦਾ ਹੀ ਦੇ ਦਾਂਗੇ।
ਪੰਜ ਹਜ਼ਾਰ ਦਾ ਨਹੀਂ।
ਲੈ ਮੈਂ ਤਾਂ ਆਖਿਆ ਪੰਦਰਾਂ ਤੇ ਜਾਊਗਾ।
ਠੀਕ ਆ, ਬਚਣਾ ਬੁਚਣਾ ਕੁਛ ਨਹੀਂ, ਕਿਉਂ ਦੋ ਤਿੰਨ ਹਜ਼ਾਰ ਬਣੂ, ਝੂਠ ਨਹੀਂ।
ਠੀਕ ਹੈ। ਲੋਕ ਸੇਵਾ, ਲੋਕ ਸੇਵਾ
ਉਹ ਛੋੜ ਵੀ ਕਰੂੰ ਹਜ਼ਾਰ ਰੁਪਇਆ ਦੇ।
ਠੀਕ।
ਚਾਬੀ ਨਾ ਛੋੜ ਕਰੂਗਾ।
ਨਾੜ ਗਿਆਰਾਂ।
ਉਸ ਤੋਂ ਬਾਅਦ ਨਾਟ ਗਿਆ।
ਕਹਿੰਦੇ ਯੂਕੇ ਵਾਲੇ, ਕੈਨੇਡਾ ਵਾਲੇ ਹੈ, ਇੰਗਲੈਂਡ ਵਾਲੇ ਹੋ ਜੋ ਤਿਆਰ।
ਕੁਲਵੀਰ, ਪੰਜਾਬ ਨੰਬਰ ਹੈ, ਗੇਅਰ ਦਾ ਓਕੇ ਆ, ਤਸੱਲੀ ਹੈ, ਜ਼ਿੰਮੇਵਾਰੀ ਹੈ।
ਹੂੰ ਚੰਗਾ ਰੇਟ ਹੈ। ਜਿਹਨੇ ਮੋਡੀਫਾਈ ਕਰਾਉਣਾ ਗੁਰਮੀਤ, ਬਹੁਤ ਵਧੀਆ।
ਖਾਨੇ ਮੈਂ ਮਾਡਲ ਹੈ ਦੋ ਪੰਤਾਲੀ ਦੀ।
ਪੰਜਾਬ ਨੰਬਰ ਦੋ ਪੰਤਾਲੀ। ਉਤਲੇ ਉਤਲੇ ਚੱਕ ਦਈਏ ਫਿਰ ਸ਼ਰਮਾ ਜੀ,
ਜਿੰਨੇ ਮਰਜ਼ੀ ਚੱਕ ਦੇ, ਮੈਂ ਬੋਲਦਾ ਹੀ ਨਹੀਂ। ਅੜਾ ਗਈ ਹੈ ਨਾ।
ਸਵਾ ਦੋ ਲੱਖ ਦਾ ਦੇ ਦਈਏ, ਸਵਾ ਦੋ ਲੱਖ ਦਾ। ਹੋਰ
ਵੀਡੀਓ ਬਣਾਉਂਦਾ ਸਵਾਲ ਕੇ ਸ਼ਰਮਾ ਤਾਂ ਹੁੰਦਾ ਕੀ ਫਾਇਦਾ?
ਦੋ ਲੱਖ ਦਾ ਦੇਵਾਂਗੇ ਦੋਸਤੋ, ਸ਼ਰਮਾ ਜੀ ਜੋ ਮਰਜ਼ੀ ਕਹਿ ਦੇਣ, ਦੇਵਾਂਗੇ।
ਨਹੀਂ ਦਿੰਦੇ। ਪਚਾਨਵੇਂ ਹਜ਼ਾਰ ਦਾ
ਆ ਜਾ।
ਨੋ।
ਅੱਛਾ,
ਆਹ ਖੜਾ ਜੀ, ਅੱਠ ਸੌ ਛੱਤੀ ਘੰਟੇ ਚੱਲਿਆ।
ਇੱਕੀ ਮਾਡਲ
ਚੈਲੰਜ ਆ, ਜੇ ਕੋਈ ਦੇ ਦੇ ਕਿੰਨੇ ਦਾ ਦੇਵੇਂਗਾ?
ਨਹੀਂ ਦੇ ਸਕਦਾ, ਰੇਟ ਹੀ ਬੜਾ ਜਾਇਜ਼ ਕਰੀ ਬੈਠਾ ਪਤੰਦਰ।
ਅੱਠ ਸੌ ਛੱਤੀ ਘੰਟੇ ਚੱਲਿਆ।
ਸਾਢੇ ਛੇ ਲੱਖ ਰੁਪਇਆ।
ਅੱਜ ਲਿਖਿਆ ਮੈਂ ਸਾਢੇ ਛੇ, ਪਹਿਲਾਂ ਅੱਸੀ ਹਜ਼ਾਰ ਰੇਟ ਸੀ ਤੇ ਦੇਣਾ ਬਿਲਕੁਲ ਨਵਾਂ ਟਰੈਕਟਰ।
ਅੱਸੀ ਹਜ਼ਾਰ ਦੇਣਾ ਕਿੰਨੇ? ਨਵਾਂ ਟਰੈਕਟਰ ਤਾਂ ਕਮੀ ਹੈ।
ਇੱਕ ਗੱਲ ਹੋਰ ਹੈ ਕੁਲਵੀਰ, ਬੈਂਪਰ ਲਾਉ ਲੈ ਕੇ ਲਿੰਕਾਂ ਤੱਕ ਚਾਬੀ ਲੱਗੀ ਹੋਈ ਟਰੈਕਟਰ ਦੀ, ਉਹ ਵੀ ਜ਼ਿੰਮੇਵਾਰੀ ਆ।
ਹੂੰ ਓਰੀਜਨਲ ਆ ਸਾਰਾ।
ਮੱਖੀ ਜਿੰਨਾ ਰੰਗ ਹੋਇਆ ਉਹ ਵੀ ਦੇਂਦਾ।
ਇੱਕ ਗੱਲ ਹੋਰ ਆ ਸ਼ਰਮਾ, ਕਿਤੇ ਨਾ ਮੈਂ ਵੀਡੀਓ ਦੇ ਚੱਕਰ ਚੱਕਰ ਆਪਦਾ ਝੁੱਗਾ ਨਾ ਚੌੜ ਕਰਾ ਲਈਏ ਹੈ।
ਹੋ ਜੇ ਯਾਰ, ਤੂੰ ਰੇਟ ਬੋਲ।
ਕਿਉਂ ਗੁਰਮੀਤ?
ਅੜਾ ਕੀ ਡਾਉਣਾ ਨਹੀਂ ਦੱਸ ਦੇ, ਮੈਂ ਨਹੀਂ ਬੋਲਦਾ ਬੈਠਾ।
ਨਹੀਂ, ਮੈਂ ਤਾਂ ਕੁਝ ਨਹੀਂ ਲਾਉਂਦਾ, ਸਿਰੇ ਵਾਲਾ ਰੇਟ ਨਹੀਂ।
ਲਾ ਦੇ,
ਥੱਲੇ ਨਾ ਬੈਠ, ਤੂੰ ਇਹ ਖੜਾ ਹੋ ਜਾ।
ਅੜਾ ਦੇ,
ਕੁਛ ਹੈ
ਚੱਲਿਆ ਹੁਣ ਸਮਾਨ।
ਅੜਾ ਦੇ,
ਹੁਣ ਚੱਲਿਆ। ਮੈਂ ਤਾਂ ਬਈ ਨੂੰ ਜਮਾ ਜਾਇਜ਼ ਮੰਨਦਾ, ਮੈਂ ਤੈਨੂੰ ਛੇ ਲੱਖ ਤੀਹ ਹਜ਼ਾਰ ਦਾ, ਛੇ ਲੱਖ ਤੇ ਤੀਹ ਹਜ਼ਾਰ ਦਾ।
ਅਰੇ ਅੜਾ ਯਾਰ ਤੂੰ ਜੇ ਦਾ ਵੀ ਪਿਓ ਦੇਣਾ ਇਹ ਨਾ ਭਾਈ, ਪੈਸਾ ਨਾ ਘਟਾਓ ਜੀ ਮੰਨ ਕੇ, ਪੂਰੇ ਛੇ ਲੱਖ ਦਾ।
ਵਾਹ ਵੀ ਵਾਹ ਸ਼ਰਮਾ, ਮੌਕਾ।
ਜੱਸ ਨੂੰ ਹੀ ਇਹ ਛੇ ਲੱਖ ਦਾ ਮਾੜਾ ਨਹੀਂ, ਪਚਵੰਜਾ ਐਚ ਪੀ ਵਾਲਾ ਇਹ।
ਜਿੱਥੇ ਮਰਜੀ ਭੱਜ ਲਓ, ਕਿਤੋਂ ਮਰਜੀ ਭਾਲ ਲਓ, ਨਹੀਂ ਮਿਲਦਾ।
ਉਹ ਲਿਖਿਆ ਪਿਆ ਟਰੈਕਟਰ ਇੰਨੇ ਦਾ ਹੀ ਆ।
ਕੰਪਨੀ ਦੇ ਮਾਰ ਕੇ ਹਜੇ ਨਾਲ ਹੀ ਤੁਰੇ ਫਿਰਦੇ ਆ, ਉਹ ਮਗਰਾੜਾਂ ਦੇ ਲਿਖੇ ਪਏ ਆ।
ਆ ਪਚਵੰਜਾ ਐਚ ਪੀ ਆ, ਤਿੰਨ ਸਪੀਡ ਹੈ ਇਹ, ਤਿੰਨ ਸਪੀਡ ਹੈ।
ਟੌਪ ਮਾਡਲ ਵਾਲਾ ਟਰੈਕਟਰ ਹੈ। ਹਾਂ
ਤੈਨੂੰ ਮੈਂ ਦਿਖਾਵਾਂ ਲਾ ਬਾਈ, ਇੱਕ ਫੜੀ ਮਾੜਾ ਭਾਈ, ਫੜ ਫੜ, ਤੈਨੂੰ ਮੈਂ ਦਿਖਾਉਣਾ, ਤੈਨੂੰ ਇੱਕ ਚੀਜ਼ ਦਿਖਾਊਂਗਾ ਬਾਈ।
ਲੈ ਖੋਲ ਵੀ।
ਸਮਝ ਲਿਓ, ਸਮਝਣ ਵਾਲਾ ਜੇ ਟਰੈਕਟਰ ਲੈਣ ਵਾਲਾ ਹੈਗਾ ਨਾ ਕੋਈ, ਚੁੱਪ ਕਰਕੇ ਚੱਕ ਲਓ ਘਰੇ ਜਾ ਕੇ ਨਾ ਨਫਾ ਲੈ ਲਿਓ ਭਾਵੇਂ ਖਾਣੇ ਨੂੰ ਆਪੇ। ਇੱਧਰ ਲਿਆ ਕੈਮਰਾ ਵੀਰੇ, ਬਾਈ ਆਇਓ ਉਰੇ।
ਹਾਂ,
ਆ ਜਾਓ ਜੀ, ਜਿਹੜੇ ਵੀਡੀਓ ਦੇਖ ਰਹੇ ਆ, ਇੱਧਰ ਲਿਆ ਬਾਈ।
ਹਜੇ ਭੱਠੀ ਦਾ ਰੰਗ ਵੀ ਨਹੀਂ ਮੱਚਿਆ ਬਾਈ। ਦਿਖਾ ਦੇ ਵੀਰੇ ਜ਼ੂਮ ਕਰਕੇ ਸਮਾਰ ਕੇ।
ਭੱਠੀ ਤੇ ਰੰਗ ਨਹੀਂ ਮੱਚਿਆ, ਚੱਲਿਆ ਕਾ ਤੇ ਹੋਏ।
ਜਮਾ ਨਵਾਂ ਟਰੈਕਟਰ ਹੈ ਜਮਾ।
ਹਾਰ ਪਾ ਕੇ ਲੈ ਜਾਓ, ਗਵਾਂਢੀਆਂ ਨੂੰ ਕਹਦੇ ਬਾਈ ਨਵਾਂ ਲਿਆਂਦਾ ਟਰੈਕਟਰ ਨਵਾਂ ਬਾਈ ਇਹ।
ਨਵਾਂ ਲਿਆਂਦਾ, ਨਵਾਂ ਲਿਆਂਦਾ।
ਠੀਕ ਹੈ ਗੱਲ। ਰੁਪਈਆ ਇਹ ਛੇ ਲੱਖ ਦਾ ਟਰੈਕਟਰ ਦੇ ਦੇਣਾ ਕੋਈ ਵਪਾਰ ਛੱਡ ਜਾਂਗੇ, ਟਰੈਕਟਰ ਇੰਨੇ ਦਾ ਹੀ ਆ ਇਹ।
ਰੁਪਈਆ ਨਹੀਂ ਮਿਲਦਾ, ਨਹੀਂ ਮਿਲਦਾ, ਨਹੀਂ ਹੈਗਾ। ਹੈਗਾ ਸਾਢੇ ਛੇ ਲੱਖ ਦੇ।
ਲੈ ਤੈਨੂੰ ਇੱਕ ਹੋਰ ਦਿਖਾਉਣਾ,
ਤੇ ਕੋ ਖੜਾ ਵੱਡਾ ਸਾਰਾ,
ਦੋ ਟਰੈਕਟਰ ਪਾ ਲੈ ਭਾਵੇਂ ਦੋ ਲੈਣਾ ਉਹਦੇ।
ਤਿੰਨ ਪਾ ਦੀ ਬੜਾ ਦੇ ਮਗਰ ਤਾਂ ਆ ਜਾ। ਹੋਰ ਬਾਈ,
ਠੀਕ ਠਾਕ।
ਇਹ ਵੀ ਬਾਹਰਲਿਆਂ ਵਾਸਤੇ ਸਪੈਸ਼ਲ ਆਫਰ ਹੈ ਗੁਰਮੀਤ। ਆ ਪਹਿਲਾਂ ਤਾਂ ਥੱਲੇ ਦਿਖਾ ਦੋਸਤਾਂ ਇਹਦੇ ਕਿੰਨੇ ਵੇਟ ਟੰਗਿਆ, ਕੋਈ ਨਹੀਂ ਦਿੰਦਾ ਅੱਜ ਕੱਲ।
ਮੈਂ ਵੀਰ ਵੀ ਟੰਗਿਆ ਹੋਇਆ ਨਾਲ।
ਇਹ ਨਾਲ ਆਉਂਦੇ ਆ ਪਰ ਇਹ ਕੋਈ ਦਿੰਦਾ ਨਹੀਂਗਾ। ਦੱਸਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਜਿੰਨਾ ਸਮਾਨ ਹੈ ਬੇਕਰ ਲੱਦਿਆ ਪਿਆ ਤੇ ਉਹ ਖੜਾ ਕੋਠੇ ਜਿੱਡਾ ਹੈਗਾ
ਇਹਨੂੰ ਵੀ ਆਇਆ ਹੋਵੇ ਟਰਾਲੀ ਖਿੱਚ ਮੁਕਾਬਲੇ ਚ ਲੈ ਜੂ ਖਿੱਚ ਕੇ।
ਇਹ ਬਈ, ਕਿਤੇ ਮਰਜ਼ੀ ਲਾ ਦੇ ਯਾਰ।
ਨਾ ਤਾਂ ਕੋਈ ਟੋਚਨ ਪਾਵੇ ਸਾਡੇ ਨਾਲ, ਨਾ ਕੋਈ ਟਰੈਕਟਰ ਖਿੱਚਣ ਦੇ ਮੁਕਾਬਲੇ ਨਹੀਂ ਵਾਲੇ ਸਾਨੂੰ, ਸਾਨੂੰ ਨਹੀਂ ਕੋਈ ਬਾਹਰ ਦਾ। ਤੇ ਜਾਓ ਤਾਂ ਘਰ ਨੂੰ ਜਾਓ।
ਪੰਜਾਬ ਨੰਬਰ ਟਰੈਕਟਰ ਹੈ।
ਪੰਜਾਬ ਨੰਬਰ ਆ, ਤਲਵੰਡੀ ਸਾਬੋ ਦੇ ਵਿੱਚ ਨਾ ration card, Aadhaar card, PAN card, vote card, ਜੋ ਚਾਹੀਦਾ ਸਾਰਾ ਕੁਝ ਮਿਲੂਗਾ। ਠੀਕ ਆ ਗੱਲ। ਦੋ ਬੈਟਰੀਆਂ ਇਹਦੇ,
ਦੋ ਕਿੱਥੇ ਆ ਯਾਰ? ਮੈਂ ਇੱਕ ਬੈਟਰੀ ਆ, ਮੈਂ ਕਿਉਂ ਯਾਰ ਪੋਸਟ ਖਾ ਕੇ ਬੋਲੀ ਜਾਂਦਾ ਹੁੰਦਾ ਹੈਗਾ। ਦਿਖਾ ਪਹਿਲਾਂ ਹੋਰ।
ਇੱਕ ਨਾ ਵੀ, ਇੱਕ ਆ ਵੀ।
ਹਾਂ, ਦੂਜੀ ਵੀ ਦਿਖਾ।
ਆ ਜਾ, ਆ ਜਾ।
ਹਾਂ, ਇਹ ਜ਼ਰੂਰੀ ਹੈ ਨਾ ਕਹਿਣਾ, ਨਹੀਂ ਦਿਖਾਉਣ ਦਾ ਮਕਸਦ ਹੈ। ਹਾਂ, ਆਪਾਂ ਕਹਿ ਦਿਆਂਗੇ ਦੋ ਬੈਟਰੀਆਂ।
ਆ ਆ ਜਾਂਦੀ, ਆ ਜਾਂਦੀ ਤਾਂ।
ਉਹ ਵੇਖੋ ਥੱਲੇ ਤਾਰ ਦਿਖਾ ਦੇ, ਉਹ ਜਾਂਦੀ ਤਾਰ।
ਠੀਕ ਹੈ ਗੱਲ। ਆ ਸੁੱਟ ਆਉਂਦੀ ਦੋਨਾਂ ਨੂੰ ਕੰਟੈਕਟ ਕਰਨ ਵਾਸਤੇ। ਸਾਰਾ ਓਰੀਜਨਲ ਆ ਵੀਰੇ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਇੱਕੋ ਲਾਈਨ ਇਹ ਇੰਦੇ ਵੀ ਟ੍ਰੇਨ ਜਿੱਦਾਂ ਹਨਾ।
ਅੱਛਾ, ਇੱਕ ਗੱਲ ਦੱਸਦਾ ਮੈਂ, ਫਿਰੋਜ਼ਪੁਰ ਦੇ ਬੰਦੇ ਛੇ ਲੱਖ ਰੁਪਇਆ ਦਿੰਦੇ ਸੀ ਇਹਦਾ, ਪਰ ਅੱਜ ਮਜਬੂਰੀ ਆ ਤਾਂ ਦੇ ਰਿਹਾ।
ਤੇ ਟਰੈਕਟਰ ਦਾ ਦੇਖ ਕਿੱਡਾ ਉੱਚਾ ਹੈ। ਅੱਛਾ,
ਪਤਾ ਕਿੰਨੇ ਦਾ ਦੇਊ?
ਥੋੜਾ ਰੇਟ
ਹੈ
ਕਿੰਨਾ ਤੋੜਦੇ ਤੋੜ ਦੋ।
ਨਹੀਂ, ਇਹ ਤਾਂ ਕੋਈ ਚੱਕਰ ਨਹੀਂਗਾ।
ਬਾਈ ਕੈਮਰਾ ਮਾਰੀਏ ਤੇ ਕਰਾ।
ਇੱਧਰ ਲਿਆ ਮਾੜਾ ਜਿਹਾ ਨੇੜੇ ਲਿਆ।
ਅੱਛਾ, ਇੱਕ ਹੱਥ ਨਾਲ ਜੇ ਇਹਦੀ ਹੁੱਕ ਚੱਕਤੀ ਨਾ, ਫਿਰ ਵੀ ਜ਼ਿੰਮੇਵਾਰੀ ਆ।
ਇੱਕ ਹੋਰ ਹੈ, ਇਹਦੇ ਵੀ ਉਹ ਪੜਾਕਾ ਉਹਦੇ ਵਾਲੇ ਹੀ ਪਾਉਣਾ, ਫੋਰ ਵੀਲ ਵਾਲੇ ਪਾਉਣਾ।
ਮੈਂ ਕਿਹਾ ਪਾ ਕੀ ਪਾਉਣਾ ਪਾ।
ਪੂਰੇ ਲੱਖ ਰੁਪਿਆ ਡਿਸਕਾਊਂਟ ਦੇਵਾਂਗੇ ਦੋਸਤੋ ਆਹ ਟਰੈਕਟਰ ਤੇ। ਉਹੀ ਰੇਟ ਆ ਪੁਰਾਣਾ, ਜਿਹੜਾ ਮਰਜ਼ੀ ਚੈੱਕ ਕਰ ਲਿਓ, ਚਾਰ ਮੰਡੀਆਂ ਦਾ ਪੁਰਾਣਾ।
ਮੈਂ ਗੱਲ ਦੱਸਦਾ ਤੈਨੂੰ, ਮੈਂ ਗੱਲ ਦੱਸਦਾ, ਵਾਅਦਾ ਕਰਦਾ, ਵੇਲਾ ਸਾਂਭ
ਹਾਂ, ਵੇਲਾ ਸਾਂਭ ਲਿਓ, ਮਿਲਦਾ ਨਹੀਂ ਮੁੜ ਕੇ।
ਵੇਲਾ ਸਾਂਭ ਲੈ ਸਾਂਭਦਾ ਭਾਈ। ਮੈਂ ਤੈਨੂੰ ਗੱਲ ਦੱਸਦਾ,
ਕੋਈ ਰੇਟ ਵਧਾਇਆ ਨਹੀਂ ਗੁਰਮੀਤ, ਇਹ ਰੇਟ ਉਹੀ ਹੈ ਇਹਦਾ।
ਨਾ ਮੈਂ ਬਣਾਈ ਸੀ ਵੀਡੀਓ।
ਹੂੰ,
ਮੇਰੇ ਟਰੈਕਟਰ ਜਿੰਨੇ ਬੋਲਿਆ ਸਾਰੇ ਘਰੇ ਲਿਜਾ ਕੇ ਨਫਾ ਲੈ ਸਕਦੇ ਹੋ।
ਦੇਣਗੇ ਦੇਣਗੇ।
ਹੈ, ਠੀਕ ਹੈ ਗੱਲ। ਸਵਾ ਛੇ ਲੱਖ, ਸਵਾ ਛੇ ਲੱਖ ਰੁਪਇਆ
ਲੱਖ ਰੁਪਏ ਵਾਲਾ ਦੁੱਖ ਬਾਹਲਾ ਦੇਊਗਾ ਹਨਾ, ਲੱਖ
ਲੱਖ ਰੁਪਏ
ਡਿਮਾਂਡ।
ਵਾਲਾ ਪੜਾਕਾ ਦੁੱਖ ਬਾਹਲਾ ਦੇਊਗਾ ਸ਼ਰਮਾ, ਲੱਖ ਰੁਪਏ ਵਾਲਾ ਪੜਾਕਾ ਨਾ ਦੁੱਖ ਵਾਲਾ ਦਿਓ।
ਕੋਈ ਨਹੀਂ ਦਿੰਦਾ, ਤੂੰ ਬੋਲ।
ਬੋਲ ਤਾਂ ਮੈਂ ਤਾਂ ਹੁਣ ਮੈਨੂੰ ਤਾਂ ਬਸ ਹੱਥ ਖੜੇ ਆ।
ਕਿੰਨੇ ਦਾ?
ਲੱਖ ਰੁਪਿਆ, ਸਵਾ ਪੰਜ ਲੱਖ ਦਾ।
ਲੱਖ ਦਾ ਤਾਂ ਕੋਈ ਗੱਲ ਨਹੀਂ ਬਾਈ, ਲੱਖ ਦਾ ਤਾਂ ਬਾਈ ਸਿਰ ਮੱਥੇ ਆ।
ਲੱਖ ਢਾਦਾ ਸਿੱਧਾ ਹੀ। ਹੋਰ ਤਾਂ ਨਹੀਂ ਦੇਣੀ ਆਫਰ ਕੇ ਦੇਣੀ ਆ ਨੇ?
ਨਾ ਬਾਈ, ਗੱਲ ਇੱਕ ਹੋਰ ਆ।
ਹੋਏ ਰਹੋ ਨਾ
ਜਿਹੜਾ ਬੰਦਾ ਟਰੈਕਟਰ ਲਊਗਾ, ਪੰਜ ਹਜ਼ਾਰ ਰੁਪਇਆ ਉਹਨੂੰ ਬਾਈ ਕ- ਚਾਬੀ ਦੇ ਨਾਲ।
ਇੱਕ ਲੱਖ ਤੇ ਪੰਜ ਹਜ਼ਾਰ ਹੋ ਗਿਆ ਨਾ।
ਇੱਕ ਲੱਖ ਪੰਜ ਹਜ਼ਾਰ ਉੱਠ ਗਿਆ। ਯੈਸ ਜਾਂ ਨੋ, ਟਰੈਕਟਰ ਦੇਊਂਗਾ ਤੁਹਾਨੂੰ ਬਾਈ ਪੰਜ ਲੱਖ ਤੇ ਪੰਦਰਾਂ ਹਜ਼ਾਰ ਦਾ, ਜਿਹਦੇ ਵਿੱਚੋਂ ਪੰਜ ਹਜ਼ਾਰ ਚਾਬੀ ਨਾ ਛੱਡੂਗਾ।
ਮਗਰ ਰਹਿ ਗਿਆ ਦਸ, ਪੂਰੇ ਪੰਜ ਦਾ ਹੀ ਦੇ ਦਾਂਗੇ ਯਾਰ। ਲੈ ਜੋ ਮੌਕਾ ਸਾਂਭ ਲਓ ਹੁਣ ਤੁਸੀਂ।
ਦੇ ਦਾਂਗੇ ਬਾਈ ਯਾਰ।
ਹਾਂ, ਐਡੀ ਗੱਲ ਨੀ।
ਜਾ ਲੈ ਜਾਓ।
ਕਹਿਤਾ ਤਾਂ ਕਹਿਤਾ, ਪੂਰਾ ਹੀ ਕਰਤਾ ਯਾਰ।
ਉਹਦੇ ਇੰਨੇ ਤੋੜਿਆ ਫਿਰ ਤਾਂ ਜਮਾ ਬਰਾਬਰ
ਦੋ ਟਰੈਕਟਰਾਂ ਦਾ ਡਿਸਕਾਊਂਟ ਦਿੱਤਾ ਪੂਰਾ ਸਵਾ ਸਵਾ ਲੱਖ ਰੁਪਿਆ।
ਮੈਂ ਤੈਨੂੰ ਗੱਲ ਦੱਸਾਂ ਇੱਕ, ਮਹੀਨਾ ਡੇਢ ਮਹੀਨਾ ਰੱਖ ਲਓ ਬਾਈ, ਲੱਖ ਰੁਪਇਆ ਨਾ ਬਾਹਰ ਲਾ ਦਿੱਤਾ ਨਾ ਟਰੈਕਟਰ ਨੇ ਉਹਨਾਂ ਵਿੱਚੋਂ।
ਹਾਂ, ਟਰੈਕਟਰ ਦਾ ਭਲਾ ਸੱਤ ਲੱਖ ਦਾ ਵੇਚ ਲਓ।
ਪਰ ਇਹ ਰੇਟ ਪਹਿਲਾਂ ਕਹਿਣ ਲਾ ਫਰਵਰੀ ਫਰਵਰੀ ਆ, ਮਾਰਚ ਦੇ ਵਿੱਚ ਬਾਈ ਇਹ ਸਵਾ ਛੇ ਲੱਖ ਦਾ ਟਰੈਕਟਰ ਹੋਊਗਾ।
ਫਰਵਰੀ ਉਹ ਕੋਈ ਗੱਲ।
ਠੀਕ ਹੈ ਨਾ ਗੱਲ ਬਾਈ?
ਸਹੀ ਹੈ।
ਪਹਿਲਾਂ ਕਹਤਾ ਕੁਲਵੀਰ, ਸਵਾ ਛੇ ਲੱਖ ਰੁਪਇਆ ਡਿਮਾਂਡ ਹੋਊਗੀ ਮਾਰਚ ਦੇ ਵਿੱਚ।
ਠੀਕ ਹੈ।
ਠੀਕ ਹੈ ਗੱਲ?
ਪੂਰੇ ਪੰਜ ਪੰਜ ਲੱਖ ਪੱਚੀ ਹਜ਼ਾਰ ਰੇਟ ਸੀ, ਪੂਰੇ ਪੰਜ
ਪੂਰੇ ਪੰਜ ਲੱਖ ਦਾ। ਤੇ ਪੱਚੀ।
ਖਾਦਾ ਕੀ ਹੈ ਤੇਰਾ ਓਏ?
ਛੇ ਪੱਚੀ ਦਾ
ਸਵਾ ਲੱਖ ਢਾਤਾ ਨੇ। ਕੋਈ ਗੱਲ ਨਹੀਂ ਬਾਈ, ਦਾਤਾ ਕਿੱਡੀ ਗੱਲ ਆ
ਵੀਰੇ। ਇੱਕ ਵਾਰੀ ਥੋੜੇ ਇਨਫੋਰਮੇਸ਼ਨ ਦਿਓ ਇਹਦੇ ਬਾਰੇ, ਇੰਜਨ ਕਿੰਨੇ ਸੀਸੀ ਹੈ
ਸ਼ਰਮਾ ਜੀ, ਇਨਫੋਰਮੇਸ਼ਨ ਦੇ ਦਿਓ।
ਬਾਈ। ਬੈਂਪਰ ਤੋਂ ਲੈ ਕੇ ਲੈਂਕਾ ਤੱਕਰ ਸਾਰਾ ਓਰੀਜਨਲ ਆ।
ਇਹਦਾ? ਇੰਜਨ ਕਿੰਨੇ ਸੀਸੀ ਹੁੰਦਾ, ਕੋਈ ਹੈ ਹੀ ਹੈ?
ਇਹ ਪਚੱਤਰ ਐਚ ਪੀ ਹੈ ਬਾਈ।
ਇਹਦੇ ਫਰਕ ਕੀ ਹੈ?
ਬਾਈ ਯਾਰ, ਇੰਪਲੀਮੈਂਟ ਹੀ ਹੈ ਹੀ ਨਹੀਂ ਆਪਣੇ ਕੋਲ ਇਹਦੇ ਹਲੇ। ਮੈਂ ਕਹਿੰਦਾ ਸੜਕ ਤੇ ਨਹੀਂ ਟਰੈਕਟਰ ਉਹਨਾਂ ਤੇਜ਼ ਤੁਰਦਾ ਜਿੰਨਾ ਇਹ ਵਾਹਨ ਚ ਤੁਰਦਾ। ਤੈਨੂੰ ਵੀਡੀਓ ਦਿਖਾਵਾਂ ਮੈਂ, ਤੋਤੇ ਤਾਤੇ ਨੌ ਲੈ ਕੇ ਉਹੀ ਤੁਰਿਆ ਫਿਰਦਾ। ਆਪਣਾ ਕੰਪਿਊਟਰ ਕਰਾਹੇ ਦੇ ਵਿੱਚ ਐ ਤੁਰਿਆ ਫਿਰਦਾ ਜਿਵੇਂ ਉਹੀ ਫਿਰਦਾ ਭੱਜਿਆ ਇਹ।
ਇਹਨੂੰ ਲੈ ਕੇ ਜਾਂਦੇ ਟਰਾਲੀ ਦੇ ਮੁਕਾਬਲੇ 'ਚ ਫਿਰ?
ਲੈ ਕੇ ਨਹੀਂ ਆਂਦੇ ਭਰਾਵਾ, ਕਿਤੋਂ ਗਲਿਆ ਨਹੀਂ, ਕਿਤੋਂ ਪਾਸੋਂ ਰੰਗ ਨਹੀਂ ਹੋਇਆ, ਸਾਰਾ ਓਰੀਜਨਲ ਆ। ਅਠਾਰਾਂ ਵਾਲੇ ਟਾਇਰ ਆ।
ਠੀਕ ਹੈ,
ਠੀਕ ਹੈ ਗੱਲ? ਦੋ ਬੈਟਰੀਆਂ, ਇੱਕ ਉਹਦੇ ਵਿੱਚ, ਇੱਕ ਆਪ ਹੀ। ਹੁੱਕ ਘਰੇ ਪਈ ਹੈ, ਡੰਡਾ ਘਰੇ ਪਿਆ ਤੇ ਇੱਕ ਉਹੀ ਡੰਡਾ ਚੱਲਦਾ ਆ, ਪੱਖੀ ਪੁੱਖੀ ਸਭ ਕੁਝ ਚੱਲਦਾ। ਠੀਕ ਹੈ ਗੱਲ? ਬਾਈ ਕੁਲਵੀਰ ਦਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਬਹੱਤਰ ਬੱਤੀ ਛੇ ਸੌ ਛੱਤੀ, ਬਾਈ ਕੁਲਵੀਰ ਦਾ ਨੰਬਰ ਆ। ਮੇਰਾ ਨੰਬਰ ਹੈਗਾ ਬਾਈ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, GS motors Talwandi Sabo. ਬਾਈ ਜੀ, ਇਹ ਨਾ ਸਮਝਿਓ ਕਿ ਸਾਹਮਣੇ ਦਾ ਕੁਝ ਖਾਧਾ। ਠੀਕ ਹੈ ਗੱਲ? ਘਰੇ ਪ੍ਰੋਗਰਾਮ ਆ, ਇਸ ਕਰਕੇ ਥੋੜਾ ਗੱਲ 'ਚ ਪ੍ਰੋਬਲਮ ਆ ਬਾਈ। ਠੀਕ ਹੈ ਗੱਲ? ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਉਹ ਆ ਮੈਂ ਕਹਿਣਾ।